ਇਸ ਥਾਰ ਸਕੰਦ ਤੋਂ ਤਿਆਰ ਹੋਈ, ਤੁਸੀਂ ਦੇਖੋ ਨੇ ਵੀਡੀਓ ਪਾਈ ਹੋਊਗੀ।
ਅੱਛਾ,
ਸਕੰਦ ਵਾਲੇ ਨੇ ਵੀ ਵੀਡੀਓ ਪਾਈ ਹੋਈ ਇਸ ਗੱਡੀ ਦੀ।
ਹਾਂ ਸਹੀ ਆ। ਫਿਊਲ ਦੇ ਅਲਾਏ,
ਫਿਊਲ ਦੇ ਲਾਏ ਵਾਕਈ।
ਟਾਇਰ ਬਹੁਤ ਜ਼ਬਰਦਸਤ ਨੇ ਆਫ ਰੋਡਿੰਗ ਵਾਲੇ।
ਆਰਮ ਰੈਸਟ, ਇਹ ਉਹ ਹਰ ਚੀਜ਼, ਐਵਰੀਥਿੰਗ।
ਲਿਆਓ ਜੀ, ਕਰੋ ਚੈੱਕ, ਅੰਦਰੋਂ ਵੀ ਦਿਖਾ ਬਾਈ। ਆਹ ਲਾਈਟਾਂ ਨੇ ਨਾ ਜਿਹੜੀਆਂ, ਇਹਨਾਂ ਦੀ ਗ੍ਰੇਸ ਬਹੁਤ ਪੈਂਦੀ ਆ। ਬਾਕੀ ਹਾਂ, ਆਹ ਸਾਰੀ ਪਿਆਨੋ ਬਲੈਕ ਕਰਾਈ ਛੱਤ ਆ ਨਾ ਬਾਈ, ਕਿਆ ਬਾਤ ਹੈ।
ਬਹੁਤ ਵਧੀਆ ਲੱਗਦਾ। ਪਿਆਨੋ ਬਲੈਕ ਕਰਾਈ ਪੇਂਟ, ਹਾਂ ਸਾਰੀ ਪੇਂਟ ਕਰਾਈ।
ਫਸਟ ਓਨਰ ਗੱਡੀ, ਐਕਸਟਰਾ ਲਾਈਟ ਟਾਇਰਾਂ ਦੇ ਨਾਲ।
ਤੁਹਾਨੂੰ ਜਿਹੜੀ ਵੀ ਕਾਰ ਦਵਾਂਗੇ ਨਾ, ਉਹ ਜੈਨੂਅਨ ਨੰਬਰ ਦੀ ਦਵਾਂਗੇ, ਕੋਈ ਕੱਟ ਨੰਬਰ ਨਹੀਂ ਹੋਊਗਾ, ਕੋਈ ਦਿੱਲੀ ਨਹੀਂ ਹੋਊਗਾ, ਕੋਈ ਕਿਤੇ ਦਾ ਨਹੀਂ ਹੋਊਗਾ।
ਠੀਕ ਹੈ, ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ।
ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ, ਗੱਡੀਆਂ ਬਹੁਤ ਨਵੀਆਂ ਔਰ ਬਹੁਤ ਸਾਫ਼।
ਲਓ ਜੀ, ਠੀਕ ਹੈ ਜੀ।
ਇਹ ਮੈਨੂਅਲ ਦੇ ਵਿੱਚ ਹੈ। ਇਹ 1.5 ਲੀਟਰ ਚੱਲ, 21 ਲੱਖ ਰੁਪਏ ਦੀ ਨਵੀਂ ਹੈ ਗੱਡੀ ਇਹ।
21 ਲੱਖ ਦੀ ਨਵੀਂ ਆ, ਚੱਲੀ 27-2800 ਆ।
ਨਵੀਂ 27-2800, 14.5 ਦੀ।
ਤੇ ਆਪਾਂ ਕਿੰਨੇ ਦੀ ਦੇਣੀ ਆ ਇਹ? 14.5 ਦੀ। ਬਾਈ 6.5 ਲੱਖ ਰੁਪਏ ਉੜ ਗਿਆ ਮੈਨੂੰ ਲੱਗਦਾ।
ਹੋਰ ਦੇਖ ਲਓ ਕਿੰਨੇ ਪੈਸੇ ਛੱਡਦੇ ਨੇ। ਉੜ ਗਿਆ। ਹਾਂ,
ਸਤਿ ਸ੍ਰੀ ਅਕਾਲ ਦੋਸਤੋ, ਜਲੰਧਰ ਸ਼ਹਿਰ ਖੜੇ ਆ ਬਾਈ ਜੀ ਆਪਾਂ। ਉੱਪਰ ਬੋਰਡ ਦਿਖਾ ਦੇ ਜਲੰਧਰ ਕਾਰਸ ਤੇ ਰੋਹਿਤ ਭਾਜੀ ਆਪਣੇ ਨਾਲ ਨੇ। ਸਤਿ ਸ੍ਰੀ ਅਕਾਲ ਭਾਜੀ, ਹੋਰ ਸਿਹਤਾਂ ਠੀਕ ਆ?
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਮਹਾਰਾਜ, ਜੀ ਆਇਆਂ ਨੂੰ, ਧੰਨ ਭਾਗ ਹੈ।
Thank you, thank you.
ਹੋਰ ਸੁਣਾਓ?
ਤੇ ਬਾਈ ਜੀ ਤੋਹਫੇ ਦੇਣੇ ਆ ਗੱਡੀਆਂ 'ਚ ਹੈ ਪੂਰੇ ਜ਼ਬਰਦਸਤ।
ਤੋਹਫੇ ਦੇ ਦਿਓ ਜੀ ਮਹਾਰਾਜ, ਦੇ ਦਿਓ।
ਇੱਕ ਤੋਹਫਾ ਬਾਈ ਤੁਹਾਡੇ ਸਾਹਮਣੇ ਖੜਾ ਹੈ, ਬਹੁਤ ਘੱਟ ਚੱਲੀ ਹੋਈ ਗੱਡੀ ਸਕਾਰਪੀਓ ਐਨ ਦੇਣੀ ਆ ਬਹੁਤ ਵਾਜਬ ਰੇਟ ਦੇ ਵਿੱਚ।
ਪਹਿਲਾਂ ਦੱਸ ਦਿਓ ਆਉਣਾ ਕਿੱਥੇ ਆ,
ਆਉਣਾ ਬਾਈ ਜਲੰਧਰ ਸ਼ਹਿਰ, ਜਲੰਧਰ ਕਾਰ ਤੇ ਜਿੱਥੇ ਕਾਰ ਟੰਗੀ ਹੋਈ ਆ।
ਕਿੱਥੇ ਗੱਡੀ ਟੰਗੀ ਆ।
ਹਾਂ, ਇਹ ਪੱਕੀ ਨਿਸ਼ਾਨੀ ਹੈ ਪਠਾਨਕੋਟ ਰੋਡ ਤੇ।
ਸਾਰੇ ਆ ਗਏ, ਸਾਰੇ ਆ ਗਏ, ਇਹੀ ਮੰਗਦੇ ਆ।
ਹਾਂ
ਆਪਣਾ ਪਠਾਨਕੋਟ ਰੋਡ ਤੇ ਸ਼੍ਰੀਮਨ ਹਸਪੀਟਲ ਦੇ ਨਾਲ ਆਪਣਾ ਜਲੰਧਰ ਕਾਰਸ ਦੇ ਨਾਮ ਤੇ ਸ਼ੋਰੂਮ ਹੈ ਭਾਜੀ। ਬਾਕੀ ਟਾਈਮਿੰਗ ਤੁਹਾਨੂੰ ਪਤਾ ਹੀ ਹੈ ਆਪਣੀ, 10 ਤੋਂ 7 ਵਜੇ ਤੱਕ ਅਸੀਂ ਬੈਠੇ ਹੁੰਦੇ ਹਾਂ ਸੇਵਾ ਵਾਸਤੇ।
ਜੀ
ਬਾਕੀ ਕਾਲ ਕਰਕੇ ਤੁਸੀਂ ਆਓ, ਜ਼ਰੂਰ ਸੇਵਾ ਦਾ ਮੌਕਾ ਦਿਓ।
ਜੀ ਜੀ, ਠੀਕ ਹੈ।
ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਵਧੀਆ ਤੋਂ ਵਧੀਆ ਕਾਰਾਂ ਦਈਏ, ਜਾਇਜ਼ ਰੇਟ 'ਤੇ ਤੇ ਵਧੀਆ ਚੀਜ਼ਾਂ।
ਹਾਂ, ਤੇ ਥੋੜੇ ਤੋਂ ਥੋੜੇ ਟਾਈਮ ਦੇ ਵਿੱਚ ਲੋਨ ਹੋ ਜੇ।
ਥੋੜ੍ਹੇ ਟਾਈਮ 'ਚ ਲੋਨ ਤੇ ਵਧੀਆ ਕਰਾਈ ਦਈਦਾ, ਪੇਪਰ ਵਧੀਆ ਹੋਣ, ਆਪਣੀ ਬੈਂਕ ਸਟੇਟਮੈਂਟ ਲੈ ਕੇ ਆਓ 6 ਮਹੀਨੇ ਦੀ, ਆਧਾਰ ਕਾਰਡ, ਪੈਨ ਕਾਰਡ ਤੁਹਾਡੇ ਕੋਲ ਹੋਵੇ ਤੇ ਤਾਂ ਤੁਹਾਨੂੰ ਦੁਬਾਰਾ ਕੀ ਸਟੇਟਮੈਂਟ ਦਾ ਚੱਕਰ ਨਾ ਪਵੇ।
ਜੀ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਹਾਂਜੀ, ਦਿਖਾਓ ਜੀ, ਦਿਖਾਓ।
ਤੇ ਭਾਜੀ ਫਿਰ ਗੱਡੀ ਦਿਖਾਈਏ ਆਪਾਂ। ਤੇ ਗੱਡੀ ਭਾਜੀ ਮਾਡਲ ਦੱਸ ਦਿਓ ਕਿੰਨਾ।
ਮਾਡਲ 24 ਮਾਡਲ ਹੈ ਜੀ, 10ਵੇਂ ਮਹੀਨੇ ਦੀ ਕਾਰ ਹੈ।
ਜੀ ਠੀਕ ਹੈ,
ਇਸ ਕਾਰ ਦੇ ਵਿੱਚ Z2 model ਆ, ਪਰ ਫਰੰਟ ਤੋਂ ਤੁਸੀਂ ਦੇਖਦੇ ਹੋਗੇ Z8 ਹੀ ਲੱਗਦੀ ਹੈ ਜਾਂ Z6।
ਠੀਕ ਹੈ ਜੀ। Z8 ਹੀ ਲੱਗਦੀ ਹੈ ਬਿਲਕੁਲ।
ਇਹਦੇ 'ਚ ਗ੍ਰਿਲ ਵਗੈਰਾ ਕੰਪਨੀ ਤੋਂ ਐਡ ਕਰਾਈ ਹੋਈ ਹੈ ਕਸਟਮਰ ਨੇ।
ਠੀਕ ਹੈ ਜੀ।
ਇਹਦੇ 'ਚ ਇੱਕ ਸਭ ਤੋਂ ਵੱਡਾ ਬੈਨੀਫਿਟ ਹੈ, 3 ਸਾਲ ਦੀ ਫੁੱਲ ਇੰਸ਼ੋਰੈਂਸ ਦਿਆਂਗੇ, ਤਿੰਨੋਂ ਸਾਲ ਦੀ।
ਫੁੱਲ ਇੰਸ਼ੋਰੈਂਸ ਤਿੰਨੋਂ ਸਾਲ ਦੀ।
ਜਿੱਦਾਂ ਇਹ ਨਹੀਂ ਵੀ 1 ਸਾਲ ਦੀ ਥਰਡ, ਵੀ 1 ਸਾਲ ਦੀ ਫੁੱਲ, 2 ਸਾਲ ਥਰਡ, ਇੱਦਾਂ ਨਹੀਂ, ਤਿੰਨੇ ਸਾਲ ਦੀ ਫੁੱਲ।
ਹਾਂ, 1 ਸਾਲ ਦੀ ਫੁੱਲ, 2 ਸਾਲ ਥਰਡ। ਹਾਂ,
5000 ਚੱਲੀ ਹੈ
ਸਿਰਫ 5000 ਕਿਲੋਮੀਟਰ ਚੱਲੀ ਆ ਬਾਈ ਜੀ, Z2 diesel ਦੇ ਵਿੱਚ ਆ।
Z2 diesel ਦੇ ਵਿੱਚ, 5000 ਚੱਲੀ।
ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ, 70 ਮੈਟ ਲੱਗੇ ਹੋਏ ਨੇ। ਅਲਾਏ ਤੁਸੀਂ ਜੀ ਕਰੂਗਾ ਤਾਂ ਪਵਾ ਲਿਓ, ਨਹੀਂ ਤਾਂ ਇਹਨਾਂ ਦੇ ਜਿਹੜੇ ਵੀਲ ਕੱਪ ਆ ਉਹ ਵੀ ਅਲਾਇਆਂ ਵਰਗੀ ਆ।
ਬਿਲਕੁਲ ਜੀ। ਫੁੱਟ ਰੈਸਟ ਦੇਖ ਲਓ, ਐਡ ਕਰਾਏ ਹੋਏ ਆ।
ਜੀ ਜੀ ਬਿਲਕੁਲ।
ਸਾਈਡ ਤੇ ਡੋਰ ਵਾਈਜ਼ਰ, ਕ੍ਰੋਮ ਲਾਈਨਿੰਗ, ਸਾਰਾ ਕੁਝ ਭਾਜੀ ਕੰਪਨੀ ਤੋਂ ਐਡ ਆ।
ਜੀ ਠੀਕ ਹੈ।
ਫਰੰਟ ਗ੍ਰਿਲ, ਹਰ ਚੀਜ਼ ਕੰਪਨੀ ਤੋਂ।
ਤੇ ਵੱਡੀ ਗੱਲ ਇਹ ਹੈ ਨਾ ਬਾਈ, ਵਾਜਿਬ ਰੇਟ ਦੇ ਵਿੱਚ ਬਣ ਜਾਂਦੀ ਹੈ।
ਵਾਜਬ ਰੇਟ ਦੇ ਵਿੱਚ ਦੇ ਦਿਆਂਗੇ।
24 ਮਾਡਲ, ਸਿਰਫ 5000 ਕਿਲੋਮੀਟਰ ਚੱਲੀ ਹੋਈ, showroom condition, untouch, dotless, scratchless। ਤੇ ਰੇਟ ਦੱਸ ਦਿਓ ਫਿਰ ਇਹਦਾ।
ਰੇਟ ਵੀਰ ਜੀ 17,25,000 ਦੀ ਨਵੀਂ ਹੈ, ਲੈਸ ਕਰਕੇ 16 80 ਦੀ, 90 ਦੀ ਵਿੱਚ ਵਿੱਚ ਪੈਂਦੀ ਹੈ।
ਪੈਂਦੀ ਆ।
ਅਸੈਸਰੀ ਅਲੱਗ ਆ।
ਜੀ।
ਇਹ ਅਸੀਂ ਕਾਰ 15.25 ਲੱਖ ਦੀ ਦੇ ਦਾਂਗੇ ਤੁਹਾਨੂੰ।
15.25 ਲੱਖ ਦੀ, ਸਿਰਫ 5000 ਕਿਲੋਮੀਟਰ ਚੱਲੀ ਹੋਈ। ਜਿੰਨੇ ਚ ਤੁਹਾਡਾ ਫਾਇਦਾ ਹੋ ਰਿਹਾ ਉਹਨੇ, ਮਤਲਬ ਕਿ 2-2.5 ਲੱਖ ਰੁਪਏ ਦਾ ਫਾਇਦਾ ਹੋ ਰਿਹਾ।
ਫਾਇਦਾ ਹੋ ਰਿਹਾ।
ਉਹਨੇ ਚ ਚਾਹੇ ਇਹਨੂੰ ਟੌਪ ਮਾਡਲ ਬਣਾ ਲਿਓ।
ਟੌਪ ਮਾਡਲ ਬਣਾ ਲਿਓ।
ਉਹਨੇ ਪੈਸੇ ਜੇ ਲਾਉਣੇ ਨੇ ਬੰਦੇ ਨੇ।
ਬਿਲਕੁਲ, ਲੋਹੀ ਪੈਣੀ ਤੇ ਫੋਗ ਲਾਈਟਾਂ ਲੱਗਣੀਆਂ।
ਬਿਲਕੁਲ ਜੀ, ਬਿਲਕੁਲ।
10,000 ਦੀਆਂ ਫੋਗ ਲਾਈਟਾਂ।
ਉਹਨੇ ਤਾਂ ਪੈਸੇ ਲੱਗਣੇ ਨਹੀਂ ਹੈਗੇ।
ਹਾਂ, ਲੱਗਣੇ।
ਤੇ ਭਾਜੀ, ਇੱਧਰ ਗੱਡੀ ਆ ਵਰਨਾ।
ਵਰਨਾ ਖੜੀ ਹੈ, 14 ਮਾਡਲ, ਆਟੋਮੈਟਿਕ।
ਆਟੋਮੈਟਿਕ ਗੇਅਰ ਵਾਲੀ ਆ ਬਾਈ ਜੀ। ਆਟੋਮੈਟਿਕ ਵੀਰ ਬਹੁਤ ਮੰਗਦੇ ਆ ਵਰਨਾ। ਦੱਸਿਓ ਜੀ ਗੱਡੀ ਬਾਰੇ।
ਇਹ ਵੀਰ ਜੀ ਕਾਰ 14 ਮਾਡਲ ਆ, 80 85,000 ਚੱਲੀ ਹੈ।
ਪੇਡ ਨੰਬਰ 8787।
ਜਲੰਧਰ ਨੰਬਰ ਹੈ। ਸੀਟ ਕਵਰ ਵਗੈਰਾ ਹਰ ਚੀਜ਼ ਬਹੁਤ ਅੱਛੀ ਵਧੀਆ ਲੱਗੀ ਹੋਈ ਹੈ ਜੀ।
ਜੀ, ਠੀਕ ਹੈ।
5.25 ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
5.25 ਲੱਖ ਦੀ। ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ ਇਹਦੀ?
ਆਹੀ ਲੱਖ ਸਵਾ ਲੱਖ ਲੈ ਆਓ, 4 ਲੱਖ ਲੋਨ ਹੋ ਜਾਊਗਾ।
4 ਲੱਖ ਰੁਪਏ ਦਾ ਬਾਈ ਜੀ ਹੋ ਜਾਊਗਾ ਲੋਨ। ਠੀਕ ਹੈ ਭਾਜੀ। ਤੇ ਅੱਗੇ ਕ੍ਰਿਸਟਾ ਗੱਡੀ ਖੜੀ ਆ, ਅਲਾਈ ਟਾਇਰ ਇਹਦੇ ਵਿੱਚ ਬਹੁਤ ਸੋਹਣੇ ਪਏ ਹੋਏ ਨੇ, ਯੋਕੋਹਾਮਾ ਦੇ ਟਾਇਰ ਤੇ ਪਲਾਟੀ ਦੇ ਅਲਾਏ। ਦੱਸਿਓ ਜੀ।
ਵੀਰ ਜੀ, ਇਹ ਕਾਰ ਹੈਗੀ ਆ 16 ਮਾਡਲ ਦੀ, ਜੈਡ ਮੈਨੂਅਲ।
ਠੀਕ ਹੈ।
ਇਹ ਕਾਰ ਕਿਸੇ ਅਫਸਰ ਦੀ ਹੈ, ਚੰਗੇ ਬੰਦੇ ਦੀ ਗੱਡੀ ਹੈ।
ਠੀਕ ਹੈ ਜੀ।
ਕਾਰ ਬੋਡੀ ਦੀ ਤਕਰੀਬਨ ਓਰੀਜਨਲ ਆ, ਕੋਈ ਪੀਸ ਪੇਂਟ ਨਹੀਂ ਹੈਗਾ ਕਾਰ ਦਾ।
ਠੀਕ ਹੈ।
ਬਾਕੀ ਕੋਈ ਇੱਕ ਅੱਧਾ ਹੋਏਗਾ, ਉਹ ਆਪਾਂ ਨੂੰ ਨਹੀਂ ਇਦਾਂ ਇੰਨੀ ਸਮਝ, ਪਰ ਉਹ ਵਧੀਆ ਕਾਰ, ਬਹੁਤ ਵਧੀਆ। 65,000 ਚੱਲੀ, 67 68,000 ਚੱਲੀ ਹੈ।
ਰਿਕਾਰਡ ਦੇ ਨਾਲ?
ਰਿਕਾਰਡ ਦੇ ਨਾਲ ਚੱਲੀ।
ਠੀਕ ਹੈ ਜੀ। ਸੀਟ ਕਵਰ ਜਮਾ ਨਵੇਂ ਨੇ?
ਨਵੇਂ ਆ ਜੀ।
ਕੈਪਟਨ ਸੀਟਾਂ ਵਾਲੀ ਗੱਡੀ।
ਜੈਡ ਮਾਡਲ ਆ।
ਜੈਡ ਮੈਨੂਅਲ, ਕੈਪਟਨ ਸੀਟਾਂ ਦੇ ਵਿੱਚ ਤੇ ਨੰਬਰ ਪੇਡ 8500।
8500, ਜਲੰਧਰ ਦਾ ਜੈਨੂਅਨ ਨੰਬਰ ਦੀ ਗੱਡੀ ਆ।
ਠੀਕ ਹੈ। ਰੇਟ ਫਿਰ ਇਹਦਾ?
ਇਹ 11.25 ਲੱਖ ਰੁਪਏ ਦੀ।
11.25 ਲੱਖ ਦੀ ਗੱਡੀ ਮਿਲ ਜੂ, 9 ਲੱਖ ਦਾ ਹੋ ਜੂਗਾ ਮੈਨੂੰ ਲੋਨ ਇਹਦੇ।
10 ਲੱਖ ਦਾ ਲੋਨ ਕਰਾ ਕਰਾ ਦਾਂਗੇ।
10 ਦਾ ਕਰਾ ਦੋਗੇ? 1.25 ਲੱਖ ਰੁਪਈਆ ਲੈ ਕੇ ਆਉਣਾ।
ਸਵਾ ਇੱਕ ਲੱਖ।
ਤੇ ਅੱਗੇ ਬਾਈ ਜੀ ਖੜੀ ਹੈ ਸਵਿਫਟ ਕਾਰ।
ਸਵਿਫਟ ਹੈਗੀ ਜੀ, 15 ਡੀਜ਼ਲ। ਅਲੋਏ ਟਾਇਰ ਦਿਖਾ ਦਿਓ। 75,000 ਚੱਲੀ ਹੈ ਜੀ।
75,000 ਚੱਲੀ ਹੈ।
ਸੈਕਿੰਡ ਓਨਰ ਦੀ ਕਾਰ ਹੈ।
ਠੀਕ ਹੈ। ਮਾਡਲ ਕਿਹੜਾ ਹੈ?
ਮਾਡਲ 2015।
2015, VDI?
VDI।
VDI ਗੱਡੀ ਆ, ਐਕਸਟਰਾ ਅਲਾਏ ਟਾਇਰਾਂ ਦੇ ਨਾਲ। ਕੰਡੀਸ਼ਨ ਚੈੱਕ ਕਰੋ ਬਾਈ ਜੀ, ਅੰਦਰੋਂ ਬਹੁਤ ਸਾਫ ਸੁਥਰੀ। ਤੇ ਭਾਜੀ, ਇਹਦਾ ਰੇਟ?
ਇਹਦਾ ਵੀਰ ਜੀ ਪ੍ਰਾਈਸ ਹੈਗਾ ਜੀ ਕਾਰ ਦਾ 4,75,000 ਰੁਪਏ ਜੀ। 4.5, 60 ਦੇ ਵਿੱਚ ਵਿੱਚ ਦੇ ਦਾਂਗੇ, 4,60,000 ਰੁਪਏ ਦੀ।
4,60,000।
60,000 ਰੁਪਏ ਦੀ।
ਠੀਕ ਹੈ ਜੀ। ਲਓ ਮਿੱਤਰੋ, ਇਹਦੇ ਤੇ ਲੋਨ ਹੋ ਜੂ 4 ਲੱਖ ਦਾ, ਘੱਟ ਦਾ ਹੋਊਗਾ?
3.5 ਦਾ।
3.5 ਦਾ ਹੋਊਗਾ। 1 ਲੱਖ 10 ਹਜ਼ਾਰ ਲੈ ਕੇ ਆਉਣਾ।
ਲੱਖ 10 ਦਾ ਉਹ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਪੇਡ ਨੰਬਰ ਵਾਲੀ ਸਕਾਰਪੀਓ ਐਨ। ਦੱਸਿਓ ਭਾਜੀ।
ਜੱਸੇ ਭਾਜੀ, ਇਹ ਗੱਡੀ ਹੈਗੀ ਹੈ 2023 ਮਾਡਲ।
ਠੀਕ ਹੈ ਜੀ।
ਅਲੋਏ ਟਾਇਰ ਚੈੱਕ ਕਰਾ ਦਿਓ ਇਹਦੇ।
ਬਹੁਤ ਸੋਹਣੇ ਅਲਾਏ ਲੱਗੇ ਹੋਏ ਆ।
ਬਾਹਰੋਂ ਮੰਗਾ ਕੇ ਅਲਾਏ ਵੀਲ ਪਾਏ ਆ।
ਠੀਕ ਹੈ। ਲਓ ਜੀ, ਕਰੋ ਚੈੱਕ।
ਹੁਣ ਤੇ ਹੁਣ ਤੇ ਇੱਥੇ ਵੀ ਮਿਲ ਜਾਣੇ ਤੁਹਾਨੂੰ।
ਕਿੰਨੇ ਇੰਚੀ ਹੈ?
ਇਹ 22 ਇੰਚੀ ਭਾਈ।
22 ਇੰਚੀ।
ਬਹੁਤ ਸੋਹਣੀ ਕਾਰ ਹੈ ਜੀ।
ਠੀਕ ਹੈ।
ਕਾਰ ਦੀ ਡਿਮਾਂਡ ਹੈਗੀ 22,90,000।
22,90,000। ਇਹ ਵੇਰੀਐਂਟ ਕਿਹੜਾ ਹੈ?
ਇਹ Z8L।
Top model.
Top model.
Z8L top model, automatic ਤੇ ਡੀਜ਼ਲ।
ਡੀਜ਼ਲ।
ਠੀਕ ਹੈ ਜੀ। ਮਤਲਬ ਸਾਰਿਆਂ ਨਾਲੋਂ ਟੌਪ ਹੈ, ਇਹਦੇ ਉੱਪਰ
ਜਿਹਦੀ ਪੈਟਰੋਲ ਹੋਏਗੀ ਨਾ, ਉਹਦੇ ਚ ਆਪਾਂ ਆਫਰ ਲਾਤੀ ਹੈ।
ਅੱਛਾ।
ਹੋਰ।
ਪੈਟਰੋਲ 'ਚ?
ਪੈਟਰੋਲ 'ਚ ਆਫਰ ਲਾ ਦੇਣੀ ਆ।
ਉਹ ਦੱਸਦੇ ਅੱਗੇ ਅੱਗੇ।
ਅੱਗੇ ਦੱਸ ਦਿਆਂ।
ਤੇ ਇਹਦਾ ਰੇਟ ਕੀ ਕਿਹਾ?
ਇਹ 22.90 ਡਿਮਾਂਡ ਹੈ, 22.5 ਦੀ।
22.5 ਲੱਖ ਦੇ ਵਿੱਚ ਬਾਈ ਜੀ ਟੌਪ ਮਾਡਲ ਪੇਡ ਨੰਬਰ ਦੇ ਨਾਲ ਮਿਲ ਜੂ, 22 ਇੰਚੀ ਅਲਾਏ ਟਾਇਰਾਂ ਦੇ ਨਾਲ।
ਦੇ ਦਿਆਂਗੇ।
ਠੀਕ ਹੈ ਜੀ। ਤੇ ਅੱਗੇ ਥਾਰ ਖੜੀ ਹੈ 0202।
ਅੱਗੇ ਥਾਰ ਹੈ ਜੀ, ਨੰਬਰ ਦੇਖ ਲਓ ਤੁਸੀਂ, ਵਧੀਆ ਹੁਸ਼ਿਆਰਪੁਰ ਦਾ ਨੰਬਰ ਹੈ।
ਜੀ।
ਇਹਦਾ 24 ਮਾਡਲ ਹੈ ਵੀਰ ਜੀ।
ਠੀਕ ਹੈ।
ਥਾਰ 4x2। ਹੁਣ ਤਾਂ ਵੈਸੇ ਕੰਪਨੀ 15 15.5 ਦੀ ਦੇ ਦਿੰਦੀ ਆ, ਅੱਗੇ ਗੱਡੀ ਕੰਪਨੀ 'ਚ ਵੀ ਨਹੀਂ ਮਿਲਦੀ ਸੀ।
ਮਿਲਦੀ ਨਹੀਂ ਸੀ, ਹਾਂ ਜੀ।
ਹਾਂਜੀ, ਇਹਦੇ 'ਚ ਅਸੈਸਰੀ ਭਾਜੀ ਕੈਮਰਾ ਵਗੈਰਾ ਲੱਗਾ ਹੋਇਆ।
ਠੀਕ ਹੈ।
ਨੰਬਰ VIP ਆ, ਆਰਮ ਰੈਸਟ ਲੱਗੀਆਂ ਪਿਛਲੀਆਂ।
ਅੱਛਾ, ਆਰਮ ਰੈਸਟ ਲੱਗੇ?
ਤਿੰਨੋਂ ਆਰਮ ਰੈਸਟ।
ਤਿੰਨੋਂ ਹੀ ਲੱਗੇ ਹੋਏ ਆ।
ਤਿੰਨੋਂ ਹੀ ਲੱਗੇ ਆ ਜੀ, ਤਿੰਨੋਂ ਹੀ ਆਰਮ ਰੈਸਟ ਲੱਗੇ ਆ, ਕੈਮਰਾ ਲੱਗਾ ਆ।
ਜੀ।
ਹਾਂਜੀ।
ਠੀਕ ਹੈ। ਤੇ ਇਹ ਹੈਗੀ 24 ਮਾਡਲ।
24 ਮਾਡਲ। 14,000 ਚੱਲੀ।
14,000 ਚੱਲੀ, 24 ਮਾਡਲ, 14,000 ਚੱਲੀ, 4x2 manual diesel.
Manual. ਇਹ 'ਚ ਵਾਈਟ ਕਲਰ ਵੀ ਹੈਗੀ ਆਪਣੇ ਕੋਲ।
ਠੀਕ ਹੈ।
ਉਹਦੇ 'ਚ ਫਰੰਟ ਤੇ ਰੂਬੀਕੌਨ ਦਾ ਬੰਪਰ ਲੱਗਾ, ਉਹ ਵੀ 24 ਮਾਡਲ ਹੀ ਆ।
ਠੀਕ ਹੈ।
ਉਹ 23 ਵੀ ਹੈਗੀ, 24 ਵੀ ਹੈਗੀ, ਦੋ ਤਿੰਨ ਆਪਸ਼ਨਾਂ ਇਹਦੇ 'ਚ ਹੋਰ ਮਿਲ ਜਾਣਗੀਆਂ ਤੁਹਾਨੂੰ।
ਠੀਕ ਹੈ, ਉਹ ਚਲੋ ਬੰਦਾ ਕਾਲ ਤੇ ਪੁੱਛ ਲੂਗਾ।
ਕਾਲ ਤੇ ਪੁੱਛ ਲਏਗਾ, ਹਾਂ।
ਤੇ ਇਹਦਾ ਰੇਟ ਦੱਸ ਦਿਓ।
ਇਹ ਵੀਰ ਜੀ ਰੇਟ ਤਾਂ ਉਹਦਾ 13.90 ਆ ਪਾਰਟੀ ਦੀ ਡਿਮਾਂਡ, ਪਰ ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਇਆ ਉਹਨੂੰ 3,70,000 ਰੁਪਏ ਦੀ।
1370?
1365 ਦੀ ਦੇ ਦਾਂ।
1365 ਦੀ? 1360 ਦੀ ਕਹੋ।
ਅੱਛਾ ਜੀ।
ਹਾਂ, ਫੇਰ ਸਵਾਦ ਆਊਗਾ।
ਚਲੋ ਫੇਰ ਘਟਾਇਆ ਹੋਣਾ ਇੱਥੇ ਆ ਕੇ।
ਹਾਂ, ਲਓ ਜੀ, 1360 ਦੀ ਹੋ ਗਈ। ਤੇ ਅੱਗੇ ਬਾਈ ਜੀ ਵਾਈਟ ਕਲਰ ਦੇ ਵਿੱਚ ਥਾਰ ਰੌਕਸ, ਇਹ MX1 ਆ, ਪਰ ਭੁਲੇਖਾ MX5 ਦਾ ਪਾਉਂਦੀ ਆ।
ਪਾਉਂਦੀ ਹੈ ਜੀ, ਪਾਉਂਦੀ।
ਕਿਉਂਕਿ ਅਲਾਏ MX5 ਵਾਲੇ ਪਏ ਹੋਏ ਨੇ।
ਬਿਲਕੁਲ ਪਏ ਆ ਜੀ।
ਜੀ।
ਸੀਟ ਕਵਰ ਵੀ ਪਏ ਆ ਟੌਪ ਮਾਡਲ ਦੇ।
ਸੀਟ ਕਵਰ ਬਹੁਤ ਸੋਹਣੇ ਆ ਬਾਈ।
ਬਹੁਤ ਸੋਹਣੇ ਪਏ, ਹਾਂ। ਲੋਕਲ ਨੰਬਰ ਦੀ, ਫਸਟ ਓਨਰ ਦੀ।
ਇਹ 24 25?
24 ਮੈਨੂਫੈਕਚਰਿੰਗ ਆ, RC 25 ਦੀ। ਗੱਡੀ ਸ਼ੋਰੂਮ ਚੋਂ 25 ਤਰੀਕ 25 ਨੂੰ ਮਿਲੀ ਆ।
ਹਾਂ, 25 ਚੋਂ 25 ਨੂੰ ਨਿਕਲੀ ਆ ਉਹ, ਰਜਿਸਟ੍ਰੇਸ਼ਨ 25 ਦੀ ਹੈ।
25 ਦੀ ਆ।
ਮੈਨੂਫੈਕਚਰਿੰਗ 24 ਹੈ। ਠੀਕ ਹੈ ਜੀ, ਚੱਲੀ ਕਿੰਨੀ ਹੈ?
ਭਾਜੀ ਚੱਲੀ ਸਾਰੀ 1800 ਕਿਲੋਮੀਟਰ।
1800, ਲਓ ਜੀ।
ਅੰਦਰੋਂ ਦਿਖਾ ਦਿਓ ਗੱਡੀ। 7 ਇਹਦੇ ਮੈਟ ਵੀ ਪਏ ਹੋਏ ਆ। 9D mat ਆ।
ਠੀਕ ਹੈ ਜੀ।
ਸੀਟ ਕਵਰ ਹੈ, ਬੈਕ ਕੈਮਰਾ ਵੀ ਲੱਗਾ ਇਹ 'ਚ। ਪੰਜੇ ਲਾਏ ਆ ਨਾਲੇ।
ਪੰਜੇ ਅਲਾਏ?
ਪੰਜੇ ਲਾਏ।
ਠੀਕ ਆ, ਉਹ ਪਿੱਛੇ ਉਹ ਕਵਰ ਜਿਹਾ ਨਹੀਂ ਲਾਇਆ ਹੋਇਆ ਫਿਰ?
ਨਹੀਂ, ਇਹਨੂੰ ਲਾਏ ਪਾਤਾ ਜੀ।
ਅਲਾਈ ਪਾਤਾ, ਕੀ ਬਾਤ ਹੈ।
ਇਹ 'ਚ ਸੈਰਾਮਿਕ ਕੋਟਿੰਗ ਵੀ ਹੋਈ ਹੋਈ ਆ।
ਠੀਕ ਹੈ ਜੀ।
ਤੇ ਨਾਲੇ 2 ਸਾਲਾਂ ਬਾਅਦ ਜਾ ਕੇ ਫੇਰ ਕਰਾ ਲਓ, ਉਹਦੀ ਵੀ ਤੁਹਾਨੂੰ ਨਾਲ ਦੇਵਾਂਗੇ ਪਰਚੀ।
ਅੱਛਾ, ਉਹ ਫ੍ਰੀ ਹੋਊਗੀ ਜਾਨੀ?
ਉਹ ਵੀ ਫ੍ਰੀ ਹੋਊਗੀ।
ਠੀਕ ਹੈ ਜੀ। ਰੇਟ ਇਹਦਾ ਕੀ ਹੈ?
ਰੇਟ ਵੀਰ ਜੀ, ਇਹਦਾ ਰੇਟ 14 ਲੱਖ 90 ਹਜ਼ਾਰ ਡਿਮਾਂਡ ਆ ਪਾਰਟੀ ਦੀ। ਪਰ ਆਪਾਂ ਉਹਨਾਂ ਨੂੰ ਇਹ ਬੇਨਤੀ ਲਾਈ ਵੀ 14.5 ਲੱਖ ਰੁਪਏ ਦੀ ਆਪਾਂ ਕਾਰ ਦੇ ਦਈਏ।
14.5 ਲੱਖ ਦੀ?
14.5 ਲੱਖ ਦੀ।
ਲੈ ਵੀ ਇਹ ਆਫਰ ਆ ਬਾਈ ਤੁਹਾਡੇ ਵਾਸਤੇ। ਨਵੀਂ ਗੱਡੀ ਇਹ 16.5 ਚ ਪੈਂਦੀ ਆ ਔਨ ਰੋਡ ਮੈਨੂੰ ਲੱਗਦਾ, ਹਨਾ ਬਈ?
16.5 ਦੀ ਗੱਡੀ ਆ, ਲੱਖ ਦੇ ਲਾਏ ਆ। 25-30 ਹਜ਼ਾਰ ਦਾ ਬਾਕੀ ਵੱਖਰਾ, 40,000 ਦਾ ਸਮਾਨ ਆ।
ਚੱਲੀ ਸਿਰਫ 1800 ਆ।
1800।
ਤੇ ਤੁਹਾਡਾ ਮੋਟਾ ਫਾਇਦਾ ਹੋਊਗਾ। ਤੇ ਬਾਕੀ 16.5 ਲੱਖ ਦੇ ਕੇ ਵੀ ਐ ਨਹੀਂ ਹੈਗਾ ਵੀ ਆਪਾਂ ਅੱਜ ਹੀ ਘਰੇ ਲੈ ਆਵਾਂਗੇ।
ਗੱਡੀ ਨਹੀਂ, ਵੇਟਿੰਗ ਤੇ ਆ।
ਹਾਂ, 5-6 ਮਹੀਨੇ ਘੱਟੋ ਘੱਟ ਲੱਗ ਜਾਂਦੇ ਆ।
ਹਾਂਜੀ।
ਤੇ ਜੇ ਕਿਸੇ ਵੀਰ ਨੂੰ ਚਾਹੀਦੀ ਆ ਵਾਈਟ ਕਲਰ ਦੇ ਵਿੱਚ MX1 base model ਤਾਂ ਲੈ ਜਾਓ ਬਾਈ। ਤੇ ਅੱਗੇ ਸਕਾਰਪੀਓ ਕਲਾਸਿਕ।
ਐਨ ਜਿੱਦਾਂ MX1 ਦੇ ਵਿੱਚ ਅਸੀਂ ਤੁਹਾਨੂੰ ਪਤਾ ਹੀ ਆ, ਨਵੀਂ ਵੀ ਕਢਾ ਕੇ ਦਿੰਨੇ ਆ। ਪਹਿਲੇ ਨਾਂ ਤੇ ਡਾਇਰੈਕਟ ਬਿੱਲ ਵਾਲੀ।
ਠੀਕ ਹੈ ਜੀ।
ਬਾਕੀ ਤੁਸੀਂ ਸਾਨੂੰ ਅਲੋਏ ਟਾਇਰ ਪਾ ਕੇ ਆਪਣੀ ਵੀ ਦਿਖਾਤੀ ਹੈ ਗੱਡੀ।
ਹਾਂ ਹਾਂ ਉਹ ਵੀ ਦਿਖਾਉਣੇ ਆਪਾਂ।
ਉਹਦੀ ਵੀ ਵੀਡੀਓ ਪਾ ਕੇ ਦਿਖਾਓ ਇੱਕ ਵਾਰੀ ਸਾਰਿਆਂ ਨੂੰ।
ਠੀਕ ਹੈ ਜੀ, ਤੇ ਦੱਸਿਓ ਇਹਦੇ ਬਾਰੇ।
ਇਹ ਵੀਰ ਜੀ 2023 ਮਾਡਲ ਹੈ।
S11।
S11।
Captain seat ਵਾਲੀ। ਲਾਈਟ ਟਾਇਰ ਚੈੱਕ ਕਰਾ ਦਿਓ, ਲਾਈਟ ਟਾਇਰ ਬਹੁਤ ਵਧੀਆ।
ਬਹੁਤ ਸੋਹਣੇ ਐਕਸਟਰਾ ਲੱਗੇ ਹੋਏ ਆ।
ਹਾਂਜੀ।
ਠੀਕ ਹੈ ਜੀ। ਚੱਲੀ ਕਿੰਨੀ ਭਾਜੀ ਇਹ?
ਚੱਲੀ 17,000।
17,000, ਕੰਪਨੀ ਰਿਕਾਰਡ ਦੇ ਨਾਲ। ਕਰੋ ਚੈੱਕ, ਸ਼ੋਰੂਮ ਕੰਡੀਸ਼ਨ ਦੀ ਗੱਡੀ ਹੈ
ਹਾਂਜੀ, ਗਲਾਸ ਕੋਟਿੰਗ ਹੋਈ ਹੋਈ ਹੈ, ਨੰਬਰ VIP ਹੈ
ਜੀ। ਤੇ ਰੇਟ ਕੀ ਹੈ ਫਿਰ ਇਹਦਾ?
ਇਹ ਰੇਟ ਦੀ ਡਿਮਾਂਡ ਦੇ 18.25 ਹੈ, ਪਰ ਆਪਾਂ ਇਹ ਕਾਰ 18 ਲੱਖ ਰੁਪਏ ਦੀ ਲਾ ਦਿੰਦੇ ਤੁਹਾਨੂੰ।
18 ਲੱਖ ਦੀ?
17.90 ਦੀ ਲਾ ਦਾਂਗੇ।
1790 ਦੀ, ਠੀਕ ਹੈ ਜੀ।
ਹੋਰ ਮਾਣ ਕਰਾ ਦਿਆਂ 10,000 ਦਾ।
ਤੇ ਇਹਦੇ ਡਾਊਨ ਪੇਮੈਂਟ ਕਿੰਨੀ ਦੇਣੀ ਪਊਗੀ? 290?
290।
ਮੇਰੇ ਮੂੰਹ ਦੀ ਗੱਲ ਖੋਲੀ ਤੁਸੀਂ ਨਾ।
ਹਾਂ, ਇਕੱਠੇ ਗਿਆ।
290। ਲਓ ਜੀ, ਤੇ ਅੱਗੇ ਬਾਈ ਜੀ ਕਿਹੜੀ ਥਾਰ ਦਿਖਾਓ ਜੀ ਫਿਰ।
ਅੱਗੇ ਆ ਦਿਖਾਓ, ਇੱਧਰ ਆਓ, ਅੱਗੇ ਦਿਖਾਓ Thar 4x4,
4x4। ਜੀ,
22 ਮਾਡਲ, ਦਸੰਬਰ ਮਹੀਨੇ ਦੀ, 9000 ਚੱਲੀ।
ਠੀਕ ਹੈ, 22 ਮਾਡਲ।
ਕਾਰ ਦਿਖਾ ਦਿਓ, ਕਾਰ ਅੱਗ ਦੀ ਨਾੜ ਵੈ, ਸ਼ੋਰੂਮ ਕਾਰ, 9000 ਚੱਲੀ,
ਸਿਰਫ 9000 ਚੱਲੀ, 4x4 manual, ਆਰਮ ਰੈਸਟ ਲੱਗੇ ਹੋਏ ਆ ਹਨਾ ਭਾਜੀ ਇਹਦੇ 'ਚ?
manual, ਆਰਮ ਰੈਸਟ ਲੱਗੇ, ਕੈਮਰਾ ਲੱਗਾ, ਸੈਰਾਮਿਕ ਕੋਟਿੰਗ ਰਾਗਾ ਮੋਟਰ ਸ਼ੋਰੂਮ 'ਚ ਹੋਈ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਏਜੰਸੀ 'ਚ ਹੀ ਹੋਈ ਹੋਈ ਆ ਬਾਈ ਸੈਰਾਮਿਕ ਕੋਟਿੰਗ।
ਹਾਂਜੀ ਹਾਂਜੀ, ਸ਼ੋਰੂਮ 'ਚ 14.25 ਲੱਖ ਰੁਪਏ ਦੀ ਕਾਰ ਹੈ ਜੀ ਇਹ, ਪਰ ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖਿਆ ਉਹਨੂੰ 14 ਲੱਖ ਦੀ ਦੇ ਦੇਣੀ ਆਪਾਂ ਗੱਡੀ ਜੀ ਭਾਜੀ।
ਠੀਕ ਹੈ, 14 ਲੱਖ ਰੁਪਏ ਦੀ, ਸਿਰਫ 9000 ਚੱਲੀ, 4x4 manual.
ਬਿਲਕੁਲ ਜੀ।
ਠੀਕ ਹੈ ਜੀ।
ਅੱਗੇ ਆਹ ਦਿਖਾਓ ਵੈਨਿਊ।
ਜੀ ਦਿਖਾਓ ਮੈਨੂੰ ਬਾਈ।
ਵੈਨਿਊ ਹੈਗੀ ਹੈ ਜੀ 20 ਮਾਡਲ ਦੀ, ਟਾਇਰ ਦਿਖਾਓ ਭਾਜੀ ਇੱਕ ਵਾਰੀ।
ਯੋਕੋਹਾਮਾ ਦੇ।
ਯੋਕੋਹਾਮਾ ਦੇ ਨਵੇਂ ਟਾਇਰ ਆ, 50-55 ਹਜ਼ਾਰ ਚੱਲੀ ਆ, ਫਸਟ ਓਨਰ ਦੀ ਕਾਰ ਆ ਭਾਜੀ, ਪੈਟਰੋਲ ਤੇ,
ਠੀਕ ਹੈ, ਪੈਟਰੋਲ।
SX sunroof ਵਾਲੀ, ਪੈਟਰੋਲ ਤੇ।
ਠੀਕ ਹੈ ਜੀ, ਕਰਾ ਬਈ ਅੰਦਰੋਂ।
ਜਿੱਦਾਂ ਤੁਸੀਂ ਕਹਿੰਦੇ ਨਾ ਵੀ ਅੱਜ ਲਾਟਰੀ ਵਾਲੀਆਂ ਗੱਡੀਆਂ ਦੇਣੀਆਂ, ਇਹ ਉਹੀ ਚੀਜ਼ ਹੈ ਜੀ।
ਹਾਂ ਠੀਕ ਹੈ,
ਕਾਰ ਦਿਖਾਓ ਅੰਦਰੋਂ,
ਬਹੁਤ ਨਵੀਂ ਗੱਡੀ ਹੈ।
ਬਹੁਤ ਨਵੀਂ।
ਤੇ ਫਿਰ ਲਾਟਰੀ ਕੀ ਕਰਨੀ ਇਹਦੀ?
ਜਿਹੜੇ ਪੈਟਰੋਲ ਦੇ ਸ਼ੌਕੀਨ ਆ ਉਹ ਇਹ ਲੈ ਜਾਣ ਸਨਰੂਫ ਵਾਲੀ।
ਹਾਂਜੀ ਹਾਂ
ਇਹ ਜਿੱਦਾਂ ਹੁਣ 20 ਮਾਡਲ ਹੈ ਇਹ ਕਾਰ, ਜਿੱਦਾਂ ਬੇਸ ਮਾਡਲ ਵਾਲੀਆਂ ਜਿਹੜੀਆਂ ਐਸ ਮਾਡਲ ਹੋ ਗਈਆਂ, ਲੋਕੀ ਉਹਦਾ ਰੇਟ ਕਿੰਨਾ ਮੰਗਦੇ ਆਈਡੀਆ?
ਜੀ, ਹਾਂ
7, 7.25, 7.5, ਬਿਨਾਂ ਸਨਰੂਫ ਤੇ ਬਿਨਾਂ ਲਾਇਆ ਤੋਂ।
ਬਿਲਕੁਲ ਜੀ, ਬਿਲਕੁਲ। ਹਾਂ, ਬਿਨਾਂ ਸਨਰੂਫ ਵਾਲੇ।
ਇਹਦੇ 'ਚ ਸਾਰੀਆਂ ਆਪਸ਼ਨਾਂ ਆ, ਫੁੱਲ ਇੰਸ਼ੋਰੈਂਸ ਆ, ਨਵੇਂ ਟਾਇਰ ਆ ਤੇ ਸਨਰੂਫ ਵਾਲੀ ਆ, SX ਆ।
ਹੂੰ ਹੂੰ ਹੂੰ
ਅਸੀਂ ਇਹ ਵੀ ਕਾਰ ਤੁਹਾਨੂੰ 7.25 ਦੀ ਦੇ ਦੇਣੀ, ਟੌਪ ਮਾਡਲ,
7.25 ਲੱਖ ਦੀ, 2020 ਮਾਡਲ, ਸਨਰੂਫ ਵਾਲੀ ਗੱਡੀ।
ਸਨਰੂਫ ਵਾਲੀ ਵੈਨਿਊ SX।
ਠੀਕ ਹੈ ਜੀ। ਕੀ ਆ ਗਈ ਬਾਈ ਜੀ ਕਾਲੇ ਰੰਗ ਦੇ ਵਿੱਚ ਕਰੇਟਾ। ਭਾਜੀ ਇਹਦੇ ਵਿੱਚ ਵੀ ਮੈਨੂੰ ਐਦਾਂ ਲੱਗਦਾ ਜਿਵੇਂ ਥਾਰ ਰੌਕਸ ਦੇ ਵਿੱਚ ਆਉਂਦਾ ਨਾ ਕ੍ਰਿਸਟਲ ਜੇ ਕਲਰ ਦੇ ਵਿੱਚ।
ਹਾਂ, ਨਵਾਂ, ਇਹ ਨਵਾਂ 23 ਮਾਡਲ, ਇਹ 'ਚ ਵੀ ਰੰਗ ਆ ਗਿਆ ਸੀਗਾ ਉਹ ਵਾਲਾ ਸਪਾਰਕਲ ਕਲਰ।
Sparkle colour ਜੀ।
ਹਾਂਜੀ ਹਾਂਜੀ, ਇਹ 23 ਮਾਡਲ ਹੈ, SX ਹੈ, ਬਲੈਕ ਬਿਊਟੀ,
ਕਿਹੜਾ ਵੇਰੀਐਂਟ ਹੈ? ਠੀਕ ਹੈ ਜੀ, 2023 ਮਾਡਲ SX, petrol ਕਿ ਡੀਜ਼ਲ?
ਪੈਟਰੋਲ ਵੀ ਜੀ, ਪੈਟਰੋਲ ਆ।
ਪੈਟਰੋਲ ਦੀ ਕਾਰ।
ਜਿਹੜੀਆਂ ਦੋਨੋਂ ਗੱਡੀਆਂ ਤੁਹਾਨੂੰ ਪੈਟਰੋਲ ਦਿਖਾਣੀਆਂ, ਅੰਦਰੋਂ ਦਿਖਾਓ ਕਾਰ।
ਬਹੁਤ ਨਵੀਂ ਗੱਡੀ ਹੈ
ਸੀਟ ਕਵਰ ਲੱਗੇ ਹੋਏ 12-15 ਹਜ਼ਾਰ ਰੁਪਏ ਦੇ, ਨੰਬਰ VIP, ਚੱਲੀ ਸਿਰਫ 15,000 ਕਿਲੋਮੀਟਰ,
ਜੀ। ਜੀ ਠੀਕ ਹੈ, Push button start.
SX variant, push button start, 15,000 kilometre ਚੱਲੀ।
ਪੈਨਾਰੋਮਿਕ ਸਨਰੂਫ ਵਾਲੀ।
ਜੀ, ਤੇ ਰੇਟ ਕੀ ਹੈ ਫਿਰ ਇਹਦਾ?
ਰੇਟ ਵੀਰ ਜੀ 13.90 ਡਿਮਾਂਡ ਕਰਦੀ ਪਾਰਟੀ, 13.5 ਲੱਖ ਰੁਪਏ ਦੀ ਕਾਰ ਲੈ ਦਾਂਗੇ।
13.5 ਲੱਖ ਦੀ ਗੱਡੀ ਮਿਲ ਜੂ ਤੇ ਡਾਊਨ ਪੇਮੈਂਟ 2.5 ਲੱਖ।
ਕੋਸ਼ਿਸ਼ ਕਰਕੇ ਹੋਰ ਮਾਨ ਕਰਾ ਦਾਂਗੇ।
13.5 ਚੋਂ ਕਰਾ ਦੋਗੇ?
ਕਰਾ ਦਾਂਗੇ। 1.5-2 ਲੱਖ ਰੁਪਏ ਲਿਆਓ ਡਾਊਨ ਪੇਮੈਂਟ, ਬਾਕੀ ਲੋਨ।
ਲਓ ਜੀ, ਆ ਜਾਓ ਫਿਰ। ਤੇ ਅੱਗੇ XUV ਵੀ ਖੜੀ ਆ ਭਾਜੀ।
XUV ਵੀਰ ਜੀ ਦਿਖਾ ਦਿਓ, ਇਹ 25 ਮਾਡਲ ਆ। AX5 ਆ।
ਠੀਕ ਹੈ।
ਡੀਜ਼ਲ ਦੇ ਉੱਤੇ 9000 ਚੱਲੀ, ਮੈਨੂਅਲ।
ਠੀਕ ਹੈ।
ਹਾਂਜੀ।
9000 ਚੱਲੀ, ਮੈਨੂਅਲ।
ਮੈਨੂਅਲ ਸਨਰੂਫ ਵਾਲੀ।
ਸਨਰੂਫ ਵਾਲੀ ਬਾਈ ਜੀ।
ਪੈਨਾਰੋਮਿਕ ਸਨਰੂਫ ਵਾਲੀ, ਹਾਂਜੀ। ਸਕੱਪ ਪਲੇਟਾਂ, ਅਸੈਸਰੀ ਸਾਰੀ ਕੰਪਨੀ 'ਚ ਲੱਗੀ ਹੋਈ ਹੈ।
ਠੀਕ ਹੈ। ਠੀਕ ਹੈ ਬਾਈ ਜੀ, ਫੰਕਸ਼ਨ ਬਹੁਤ ਆ ਇਸ ਗੱਡੀ 'ਚ।
ਫੰਕਸ਼ਨ ਬਹੁਤ ਵਧੀਆ।
ਤੇ ਇਹ ਮਤਲਬ ਕਿੰਨੇ ਦੇਣੀ ਆਪਾਂ ਗੱਡੀ?
ਆਪਾਂ ਵੀਰ ਜੀ ਇਹ ਕਾਰ 19.5 ਲੱਖ ਰੁਪਏ ਦੀ ਡਿਮਾਂਡ ਆ।
19.5?
19.25, 19 ਤੋਂ ਉੱਪਰ ਉੱਪਰ, ਮਤਲਬ ਜਿੱਥੇ ਵੀ ਸੈਟਿੰਗ ਹੋਈ ਕਰਾ ਦਾਂਗੇ।
ਮਤਲਬ 19.25 ਤੇ 19 ਦੇ ਵਿਚਾਲੇ।
ਜੀ।
ਠੀਕ ਹੈ ਜੀ।
ਅੱਗੇ ਆ ਦਿਖਾਓ ਭਾਈ।
ਜੀ।
ਇਹ 24 ਮਾਡਲ, ਨਵੀਂ ਸ਼ੇਪ ਵਾਲੀ।
ਨਵੀਂ ਸ਼ੇਪ ਵਾਲੀ ਕਰੇਟਾ।
ਨਵੀਂ ਸ਼ੇਪ ਵਾਲੀ ਕਰੇਟਾ, 24 ਮਾਡਲ, SX tech, ਜਿਹ 'ਚ ਡਾਇਮੰਡ ਕੱਟ ਲਾਏ ਜਾਂਦੇ। ਜਿੱਦਾਂ ਇੱਕ SO ਤੇ SX ਆ ਗਿਆ ਨਾ ਇਹ 'ਚ, ਇਹ SX tech model ਆ ਗਿਆ।
ਹਾਂ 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 SX
ਇਹ ਥੋੜਾ ਮਹਿੰਗਾ ਹੈ, 17 ਲੱਖ ਕਿੰਨੇ ਹਜ਼ਾਰ ਰੁਪਏ ਦਾ ਮਾਡਲ ਆ।
ਠੀਕ ਹੈ, ਇਹਦੇ ਵਿੱਚ ਅਲਾਇਆਂ ਦਾ ਫਰਕ ਹੈ?
ਫਰਕ ਹੈ ਜੀ, ਡਾਇਮੰਡ ਕੱਟ ਆ ਗਿਆ ਨਾ, ਉਹ ਆਮ ਬਲੈਕ ਆ।
ਪਹਿਲਾਂ ਮੈਂ ਦੂਸਰੇ ਹੋਣੇ।
ਹਾਂਜੀ।
ਠੀਕ ਹੈ ਜੀ, ਕਰੋ ਜੀ ਚੈੱਕ। ਚੱਲੀ ਕਿੰਨੀ ਹੈ ਇਹ?
ਇਹ 19,000 ਚੱਲੀ, 18 19,000 ਚੱਲੀ ਜੀ।
18 19,000, 24 ਮਾਡਲ ਗੱਡੀ।
24 ਮਾਡਲ ਦੀ। ਬੌਸ ਦੇ ਸਪੀਕਰ ਹੈ ਜੀ ਇਹ 'ਚ।
ਬਹੁਤ ਹਾਂ, ਸਕਰੀਨ ਵੀ ਕਾਫੀ ਵੱਡੀ ਆ ਜਾਂਦੀ ਹੈ ਹਨਾ।
ਸਕਰੀਨ ਵੱਡੀ ਵਾਲੀ,
ਫੀਚਰ ਬਹੁਤ ਆ ਨਾ ਭਾਜੀ ਇਹਦੇ 'ਚ।
ਹਾਂਜੀ।
ਵੱਡਾ ਸਨਰੂਫ ਵਗੈਰਾ ਸਾਰਾ ਕੁਝ ਹੀ ਹੈ। ਤੇ ਫਿਰ ਰੇਟ?
ਇਹਦਾ ਵੀਰ ਜੀ ਵੀ ਪ੍ਰਾਈਸ ਤੁਹਾਡਾ ਮਾਣ ਵਾਲਾ ਹੀ ਹੋਊਗਾ, 14 ਲੱਖ ਤੇ 40,000 ਰੁਪਏ।
14 ਲੱਖ 40 ਠੀਕ ਹੈ।
40, 14.25 ਦੇ ਦਾਂਗੇ।
ਇਹ ਡੀਜ਼ਲ ਵੇਰੀਐਂਟ, ਪੈਟਰੋਲ?
ਪੈਟਰੋਲ। ਦੋਨੇ ਪੈਟਰੋਲ, ਕਾਲੇ ਵਾਲੀ ਪੈਟਰੋਲ ਤੇ ਇਹ ਵੀ ਪੈਟਰੋਲ।
ਪੈਟਰੋਲ ਦੀ। ਠੀਕ ਹੈ ਜੀ। ਲਓ ਮਿੱਤਰੋ, ਪੈਟਰੋਲ ਦੀ ਕਰੇਟਾ ਜਮਾ ਨਵੀਂ। ਤੁਸੀਂ ਐ ਲਵੇ ਕਰਕੇ ਦਿਖਾਈ, ਦੇਖੋ ਕਿਵੇਂ ਚਮਕ ਪੈਂਦੀ ਹੈ ਗੱਡੀ ਦੀ। ਜਿਵੇਂ ਏਜੰਸੀ 'ਚ ਖੜੀ ਆ ਨਾ, ਉਵੇਂ ਹੀ ਖੜੀ ਆ ਇੱਥੇ।
ਬਿਲਕੁਲ।
ਅੱਗੇ ਫੇਰ ਬਾਈ ਜੀ ਕਰੇਟਾ, ਜਿਹੜਾ ਵੇਰੀਐਂਟ ਕਰੇਟਾ ਦੇ ਵਿੱਚ ਸਾਰਿਆਂ ਨਾਲੋਂ ਵੱਧ ਵਿਕਦਾ, ਉਹ ਵੇਰੀਐਂਟ ਲਿਆਏ। ਗ੍ਰਿਲ ਚੇਂਜ ਆ, ਦੱਸਿਓ ਜੀ।
ਗ੍ਰਿਲ ਭਾਜੀ EX model ਆ ਜੀ ਇਹ ਕਰੇਟਾ, ਪੈਟਰੋਲ ਦੇ ਉੱਤੇ ਆ।
ਠੀਕ ਹੈ।
ਨੰਬਰ ਬਹੁਤ ਵਧੀਆ, 30,000 ਚੱਲੀ ਆ।
ਠੀਕ ਹੈ ਜੀ।
ਫਸਟ ਓਨਰ ਦੀ ਕਾਰ ਆ ਭਾਜੀ। ਟਾਇਰ ਦਿਖਾ ਦਿਓ, ਕੰਡੀਸ਼ਨ ਵਗੈਰਾ ਅੰਦਰੋਂ ਇੰਟੀਰੀਅਰ ਦੀ। ਬਹੁਤ ਅੱਛੀ, ਬਹੁਤ ਸਾਫ ਸੁਥਰੀ ਗੱਡੀ।
ਮਾਡਲ 23?
ਮਾਡਲ 23।
ਠੀਕ ਹੈ ਜੀ।
ਹਾਂਜੀ।
ਬਹੁਤ ਘੱਟ ਚੱਲੀ ਹੋਈ 23 ਮਾਡਲ EX। ਕਰੋ ਜੀ ਚੈੱਕ, ਕੰਡੀਸ਼ਨ ਜਮਾ ਨਵੀਂ ਹੈ। ਤੇ ਭਾਜੀ ਰੇਟ ਕੀ ਹੈ ਫਿਰ ਇਹਦਾ?
ਰੇਟ ਭਾਜੀ ਇਹਦਾ ਡਿਮਾਂਡ 10.5 ਲੱਖ ਰੁਪਏ ਤੁਹਾਨੂੰ 10 ਲੱਖ 20 ਹਜ਼ਾਰ ਦੀ ਦੇ ਦੇਣੀ ਹੈ। 1 ਲੱਖ 20 ਹਜ਼ਾਰ ਲੈਣਾ ਹੈ ਤੇ 9 ਲੱਖ ਦਾ ਲੋਨ।
1 ਲੱਖ 20 ਹਜ਼ਾਰ ਲਿਆਉਣਾ ਤੇ 9 ਲੱਖ ਦਾ ਲੋਨ ਹੋ ਜਾਊਗਾ, 10 ਲੱਖ 20 ਹਜ਼ਾਰ ਦੀ ਗੱਡੀ ਮਿਲ ਜੂਗੀ।
ਜੀ ਬਿਲਕੁਲ ਠੀਕ ਹੈ, 10 ਲੱਖ 20 ਹਜ਼ਾਰ ਦੇ ਦੇਂਗੇ।
ਤੇ ਅੱਗੇ ਬਾਈ ਜੀ ਸਕੋਡਾ, ਆ ਸਕੋਡਾ ਕੁਸ਼ਾਕ।
ਸਕੋਡਾ ਕੁਸ਼ਾਕ। ਇਹ 3000 ਚੱਲੀ ਹੈ, 2800 2700 ਚੱਲੀ ਹੈ। ਇਹ 1.5 ਇੰਜਨ ਦੇ ਵਿੱਚ, 23 ਮਾਡਲ।
23 ਮਾਡਲ।
1.5।
ਠੀਕ ਹੈ।
23 ਮਾਡਲ। ਜਿਹੜਾ ਇਹ ਮਾਡਲ ਹੈ ਨਾ, ਇਹ ਵਾਲਾ ਮਾਡਲ ਦਾ ਨਾਮ ਐਂਬੀਸ਼ਨ ਸਮਥਿੰਗ ਕਰਕੇ ਕੁਛ ਹੈ।
ਠੀਕ ਹੈ ਜੀ।
ਇਹ ਮੈਨੂਅਲ ਦੇ ਵਿੱਚ ਹੈ। ਇਹ 1.5 ਲੀਟਰ ਚੱਲ, 21 ਲੱਖ ਰੁਪਏ ਦੀ ਨਵੀਂ ਹੈ ਗੱਡੀ ਇਹ।
21 ਲੱਖ ਦੀ ਨਵੀਂ ਆ, ਚੱਲੀ 27 2800 ਆ।
27 2800।
ਤੇ ਆਪਾਂ ਕਿੰਨੇ ਦੀ ਦੇਣੀ ਹੈ ਇਹ?
14.5 ਦੀ।
14.5 ਦੀ।
ਹੋਰ ਦੇਖ ਲਓ ਕਿੰਨੇ ਪੈਸੇ ਛੱਡ ਦੇਣੇ।
6.5 ਲੱਖ ਰੁਪਏ ਉੜ ਗਿਆ ਮਤਲਬ।
ਉੜ ਗਿਆ, ਹਾਂ।
6.5 ਲੱਖ ਉੜ ਗਿਆ।
ਉੜ ਗਿਆ।
ਠੀਕ ਹੈ।
ਕਾਰ ਲੱਖ ਰੁਪਏ ਲਿਆਓ, ਬਾਕੀ ਲੋਨ ਕਰਾ ਦਾਂਗੇ।
1 ਲੱਖ ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਹੋ ਜਾਊਗਾ।
ਡਾਊਨ ਪੇਮੈਂਟ, ਬਾਕੀ ਲੋਨ।
ਸਿਰਫ 27-2800 ਕਿਲੋਮੀਟਰ ਚੱਲੀ ਹੋਈ ਸਕੋਡਾ ਕੁਸ਼ਾਕ ਗੱਡੀ ਬਹੁਤ ਵਧੀਆ ਬਾਈ ਜੀ, ਰੋਡ ਦੇ ਉੱਤੇ ਪ੍ਰੈਜ਼ੈਂਸ ਬਹੁਤ ਵਧੀਆ ਇਹਦੀ। ਤੇ ਅੱਗੇ?
ਅੱਗੇ ਫਰੌਂਕਸ ਆਟੋਮੈਟਿਕ।
ਫਰੌਂਕਸ ਜੀ।
ਅੱਗੇ 24 ਮਾਡਲ ਫਰੌਂਕਸ ਹੈ ਭਾਜੀ, ਡੈਲਟਾ AGS plus model ਵਾਲਾ।
ਠੀਕ ਹੈ, ਡੈਲਟਾ AGS plus, ਠੀਕ ਹੈ ਵੀਰੇ। 11 ਲੱਖ ਦੀ ਨਵੀਂ ਹੈ ਇਹ?
ਇਹ 11 ਲੱਖ ਰੁਪਏ ਦੀ ਨਵੀਂ ਹੈ, 11 ਲੱਖ 10 ਹਜ਼ਾਰ ਰੁਪਏ ਦੀ। ਆਟੋਮੈਟਿਕ ਦੇ ਵਿੱਚ ਸੀਟ ਕਵਰ ਵਗੈਰਾ ਸਾਰਾ ਕੁਝ ਕੰਪਨੀ 'ਚੋਂ ਪਿਆ ਹੈ ਜੀ।
ਠੀਕ ਹੈ।
ਟੌਪ ਮਾਡਲ ਦਾ।
ਤੇ ਕਿੰਨੇ ਦੀ ਦੇਣੀ?
ਅਲੋਏ ਵਗੈਰਾ ਸਾਰਾ ਕੁਝ ਅਸੈਸਰੀ ਚ ਐਡ ਆਉਂਦਾ, ਨਾਲ ਹੀ ਆਉਂਦਾ ਇਹਦੇ। ਇਹ ਵੀਰ ਜੀ ਕਾਰ ਦੇ ਦਾਂਗੇ 9 ਲੱਖ 25 ਹਜ਼ਾਰ ਡਿਮਾਂਡ ਆ, 9 ਲੱਖ ਰੁਪਏ ਦੀ ਤੁਹਾਨੂੰ।
9 ਲੱਖ ਦੀ ਮਿਲ ਜੂ ਬਾਈ ਜੀ ਗੱਡੀ ਤੁਹਾਨੂੰ।
ਹਾਂਜੀ।
ਤੇ ਲੱਖ ਕੁ ਰੁਪਈਆ ਮੈਨੂੰ ਲੱਗਦਾ ਡਾਊਨ ਪੇਮੈਂਟ ਲੱਗੂ ਨੂੰ।
ਲੱਖ ਕੁ ਰੁਪਈਆ ਦੇ ਦਿਓ ਜੀ, ਲੱਖ ਸਵਾ ਲੱਖ ਰੁਪਏ ਲਾਓ।
ਬਾਕੀ ਹੋ ਜਾਊਗਾ ਲੋਨ। ਅੱਗੇ ਫੇਰ ਬਾਈ ਜੀ ਕਰੇਟਾ ਕਾਰ, ਦੱਸਿਓ ਵੀਰੇ ਇਹਦੇ ਬਾਰੇ।
ਕਰੇਟਾ ਵੀਰ ਜੀ 23 ਮਾਡਲ ਹੈ। ਪੈਟਰੋਲ ਦੇ ਉੱਤੇ, SX।
SX।
ਹਾਂਜੀ।
ਠੀਕ ਹੈ।
ਇਹ 13 ਲੱਖ 25 ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ।
ਠੀਕ ਹੈ।
13 ਲੱਖ ਰੁਪਏ ਦੀ ਦੇ ਦਾਂਗੇ ਗੱਡੀ, 60,000 ਚੱਲੀ ਹੈ।
60,000 ਚੱਲੀ ਆ ਬਾਈ ਜੀ। ਸੀਟ ਕਵਰ ਦਿਖਾ ਅੰਦਰੋਂ, ਸ਼ੀਸ਼ੇ ਥਾਣੀ ਦਿਖਾ ਦੇ, ਬਹੁਤ ਸੋਹਣੇ ਸੀਟ ਕਵਰ ਪਏ ਹੋਏ ਨੇ। ਤੇ ਇਹਦੇ ਵਾਸਤੇ ਡਾਊਨ ਪੇਮੈਂਟ 1.5 2?
ਹਾਂਜੀ, 2 ਲੱਖ ਰੁਪਏ ਦੇ ਦਿਓ, 1.5 ਲੱਖ ਲਿਆਓ, 1.5 ਲੱਖ ਵੀ ਲਿਆਓ, 2 ਲੱਖ ਵੀ ਲਿਆਓ।
ਠੀਕ ਹੈ ਜੀ। ਬਾਕੀ ਥੋੜੇ ਸਿਬਲ ਵਧੀਆ ਹੋਣਾ ਚਾਹੀਦਾ ਤੇ ਲੋਨ ਥੋੜਾ ਹੋ ਜਾਊਗਾ ਜਿੰਨਾ ਚਾਹੋਗੇ।
ਬਿਲਕੁਲ।
ਅੱਗੇ ਬਾਈ ਜੀ ਸਕਾਰਪੀਓ ਐਨ ਗੱਡੀ ਵਾਈਟ ਕਲਰ ਦੇ ਵਿੱਚ, ਦੱਸਿਓ ਭਾਜੀ।
ਜੱਸੇ ਭਾਜੀ, ਇਹ ਗੱਡੀ ਹੈਗੀ 2000 ਤੇ 25 ਮਾਡਲ।
ਠੀਕ ਹੈ।
ਪੈਟਰੋਲ ਦੇ ਉੱਤੇ।
ਜੀ। ਵੇਰੀਐਂਟ?
ਵੇਰੀਐਂਟ ਹੈਗਾ Z8 select.
Z8 select, select ਹੀ ਜ਼ਿਆਦਾ ਵਿਕਦਾ ਹਨਾ?
ਸਿਲੈਕਟ ਇਸ ਟਾਈਮ ਜ਼ਿਆਦਾ ਵਿਕ ਰਿਹਾ ਜੀ।
ਜੀ।
ਇਹਦੇ 'ਚ ਕੋਈ ਖਾਸਾ ਫਰਕ ਨਹੀਂ ਨਾ ਹੈਗਾ ਭਾਜੀ, ਕੰਪਨੀ ਵੱਲੋਂ ਰਹਿ ਗਿਆ।
ਜੀ, ਥੋੜਾ ਮੋਟਾ ਹੀ ਫਰਕ ਹੈ।
ਥੋੜਾ ਮੋਟਾ, ਜਿੱਦਾਂ Z8 ਦੇ ਵਿੱਚ ਅਲੋਏ ਦਾ ਤੇ ਫਰਕ ਨਹੀਂ ਹੈਗਾ। ਜਿੱਦਾਂ ਸਾਈਡ ਫੋਲਡਿੰਗ ਜਿਹੜੇ ਮਿਰਰ ਆ, ਉਹ ਆਟੋ ਫੋਲਡ ਆ ਜਾਂਦੇ ਆ Z8 'ਚ, ਪੁਸ਼ ਬਟਨ ਆ ਜਾਂਦਾ, ਹਾਈ ਬੀਮ ਜਿਹੜਾ ਆਟੋਮੈਟਿਕ ਆ ਜਾਂਦਾ। ਆਹ ਚੀਜ਼ਾਂ ਦੀਆਂ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਕਮੀਆਂ ਨੇ ਜਿਹੜੀਆਂ ਦਿਖਦੀਆਂ ਇਹਦੇ 'ਚ, ਪਰ ਇਹ ਓਵਰਆਲ ਬੈਸਟ ਹੈ।
ਇਹ ਚੱਲੀ ਭਾਜੀ 4500?
ਇਹ ਨਵੀਂ 45 4700 ਚੱਲੀ ਹੈ।
ਠੀਕ ਹੈ।
20 25 ਮਾਡਲ ਆ।
25 ਮਾਡਲ।
ਪੈਟਰੋਲ ਤੇ ਆ।
ਪੈਟਰੋਲ ਦੀ ਕਾਰ, ਠੀਕ ਹੈ।
25 ਮਾਡਲ ਆ, ਪੈਟਰੋਲ ਤੇ, 20 ਲੱਖ ਦੀ ਨਵੀਂ ਹੈ।
ਠੀਕ ਹੈ।
18.25 ਡਿਮਾਂਡ ਆ ਆਪਣੀ।
ਤੇ ਉਹਦੇ ਚੋਂ ਮਾਨਤਾਨ ਹੋਊਗਾ, ਡਿਮਾਂਡ ਆ।
ਡਿਮਾਂਡ ਇਹਦਾ ਨਾ ਪਾਰਟੀ 18 ਲੱਖ ਰੁਪਏ ਦੀ ਕੋਸ਼ਿਸ਼ ਹੈ, ਮੈਂ ਲੈ ਦੂੰਗਾ ਤੁਹਾਨੂੰ ਕਾਰ।
18 ਦੀ ਮੰਨ ਕੇ ਚੱਲੀਏ ਆਪਾਂ।
ਹਾਂ, 18 ਦਾ।
ਠੀਕ ਹੈ। ਲਓ ਜੀ, ਅੱਗੇ ਥਾਰ ਦਿਖਾਓ। ਥਾਰ ਤੇ ਬਾਈ ਐਕਸੈਸਰੀ ਬਹੁਤ ਲੱਗੀ ਹੋਈ ਆ।
ਇਸ ਥਾਰ ਸਕੰਦ ਤੋਂ ਤਿਆਰ ਹੋਈ, ਤੁਸੀਂ ਦੇਖੋ ਨੇ ਵੀਡੀਓ ਪਾਈ ਹੋਊਗੀ। ਸਕੰਦ ਵਾਲੇ ਨੇ ਵੀ ਵੀਡੀਓ ਪਾਈ ਹੋਈ ਇਸ ਗੱਡੀ ਦੀ।
ਹਾਂ, ਸਹੀ ਆ। ਫਿਊਲ ਦੇ ਅਲਾਏ।
ਫਿਊਲ ਦੇ ਲਾਏ ਵਾਕਈ।
ਟਾਇਰ ਬਹੁਤ ਜ਼ਬਰਦਸਤ ਨੇ ਆਫ ਰੋਡਿੰਗ ਵਾਲੇ।
ਆਰਮ ਰੈਸਟ, ਇਹ ਉਹ ਹਰ ਚੀਜ਼, ਐਵਰੀਥਿੰਗ।
ਲਿਆਓ ਜੀ। ਕਰੋ ਚੈੱਕ, ਅੰਦਰੋਂ ਵੀ ਦਿਖਾ ਬਾਈ।
ਆਹ ਲਾਈਟਾਂ ਨੇ ਨਾ ਜਿਹੜੀਆਂ, ਇਹਨਾਂ ਦੀ ਗ੍ਰੇਸ ਬਹੁਤ ਪੈਂਦੀ ਆ।
ਬਹੁਤ ਵਧੀਆ ਲੱਗਦਾ।
ਹਾਂ, ਆਹ ਸਾਰੀ ਪਿਆਨੋ ਬਲੈਕ ਕਰਾਈ ਛੱਤ ਨਾ ਬਾਈ?
ਹਾਂ, ਸਾਰੀ ਪੇਂਟ ਕਰਾਈ।
ਬਾਤ ਹੈ। ਸਾਰੀ ਬੰਪਰ ਵੀ ਸਹੀ ਲੱਗਦੀ ਹੈ ਗੱਡੀ ਤੇ ਆ ਲਾਈਟਾਂ ਲੂਟਾਂ ਬਈ ਬਹੁਤ ਅਸੈਸਰੀ ਲੱਗੀ ਹੋਈ ਆ।
ਵਧੀਆ।
ਮਾਡਲ ਕਿਹੜੀ ਆ ਇਹ?
ਇਹ ਮਾਡਲ 2023 ਹੈ ਜੀ।
23 ਮਾਡਲ, 4x4 ਕੋ?
4x4 auto.
4x4 auto top.
AC vent Rubicon ਦੇ। ਬਹੁਤ ਅੱਛੀ ਚੀਜ਼ਾਂ ਲੱਗੀਆਂ।
ਜੀ ਜੀ ਜੀ। 70 ਮੈਟ ਲੱਗੇ ਹੋਏ ਨੇ।
ਪੰਜੇ ਲਾਏ ਆ।
ਠੀਕ ਹੈ, ਆਰਮ ਰੈਸਟ ਵੀ ਹੈਗੇ ਆ।
ਆਰਮ ਰੈਸਟ।
ਬਾਕੀ ਅਲਾਏ ਹੈਗੇ ਆ, ਲਾਈਟਾਂ
ਐਂਪ ਬੂਫਰ ਡਿੱਗੀ 'ਚ ਲੱਗਾ ਹੋਇਆ ਸਾਰਾ ਕੁਝ। ਨਾਲ ਦੇਾਂਗੇ ਸਾਰਾ ਕੁਝ।
ਠੀਕ ਹੈ। 23 ਮਾਡਲ, 4x4 automatic.
Automatic.
ਚੱਲੀ ਕਿੰਨੀ ਕੁ ਹੈ?
ਇਹ 20,000 ਚੱਲੀ।
20,000 ਚੱਲੀ। ਤੇ ਰੇਟ ਫਿਰ ਸਾਹਮਣੇ ਦਿਖਾ ਦੇ।
ਰੇਟ ਵੀਰ ਜੀ, ਕਾਰ ਦੀ ਡਿਮਾਂਡ ਹੈਗੀ ਹੈ 17 ਲੱਖ, 16 ਲੱਖ 90 ਹਜ਼ਾਰ।
ਠੀਕ ਹੈ।
16.5 ਦੀ ਕਰਾ ਦੇਵਾਂਗਾ ਮੈਂ ਤੁਹਾਡੀ।
16.5 ਲੱਖ ਦੀ ਵਿੱਚ ਹੀ ਸਾਰਾ ਕੁਝ ਹੀ?
ਸਾਰਾ ਕੁਝ ਹੀ ਵਿੱਚ ਹੀ।
ਠੀਕ ਹੈ।
ਜਿੱਦਾਂ ਗੱਡੀ ਦੇ ਟਰਾਂਸਫਰ ਦੇ ਪੈਸੇ ਉਹ ਵੱਖਰੇ ਆ ਜੀ।
ਠੀਕ ਹੈ।
ਬਾਕੀ ਜੋ ਮਾਨਤਾਨ ਹੋ ਸਕਦਾ ਹੋਇਆ ਬੈਸਟ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਤੇ ਡਾਊਨ ਪੇਮੈਂਟ ਇਹਦੇ ਵਾਸਤੇ ਕਿੰਨੀ ਲੱਗਣੀ?
2 ਲੱਖ, 2.5 ਲੱਖ ਰੁਪਏ ਦੇ ਦਿਓ।
ਚੱਲ ਜੂ ਕੰਮ?
ਚੱਲ ਜੂ।
ਠੀਕ ਹੈ ਜੀ। ਸਕਾਰਪੀਓ ਦੱਸਿਓ ਇਹਦੇ ਬਾਰੇ।
ਸਕਾਰਪੀਓ ਕਲਾਸਿਕ ਹੈ ਜੀ।
ਜੀ।
2000 ਤੇ 23 ਮਾਡਲ ਹੈ ਜੀ। ਕੈਪਟਨ ਸੀਟਾਂ ਵਾਲੀ ਹੈ। ਅਲੋਏ ਟਾਇਰ ਚੈੱਕ ਕਰਾ ਦਿਓ, ਨਵੇਂ ਅਲੋਏ ਟਾਇਰ ਲੱਗੇ ਆ। 60-70 ਹਜ਼ਾਰ ਵਾਲਾ ਟਾਇਰ ਸੈੱਟ, ਸੀਟ ਕਵਰ।
ਚੱਲੀ ਕਿੰਨੀ ਹੈ?
ਚੱਲੀ ਆ ਵੀਰ ਜੀ ਇਹ ਗੱਡੀ 30-32 ਹਜ਼ਾਰ ਕਿਲੋਮੀਟਰ ਚੱਲੀ ਆ।
30-32 ਹਜ਼ਾਰ ਚੱਲੀ ਆ। ਸੀਟ ਕਵਰ ਬਹੁਤ ਸੋਹਣੇ ਆ, ਅੰਦਰੋਂ ਦਿਖਾ ਦੇ ਬਈ ਸ਼ੀਸ਼ੇ ਤਾਂ ਨਹੀਂ। ਠੀਕ ਹੈ ਬਾਜੀ, ਰੇਟ ਫਿਰ ਇਹਦਾ?
ਇਹਦਾ ਵੀਰ ਜੀ, ਇਹਦਾ ਪ੍ਰਾਈਸ ਵੀ 18 ਲੱਖ ਰੁਪਏ ਹੈ ਜੀ।
18 ਲੱਖ?
ਜੀ।
ਠੀਕ ਹੈ।
ਇਹਦੇ ਚ 10-15 ਹਜ਼ਾਰ ਦਾ ਮਾਨਤਾਨ ਹੋ ਜਾਏਗਾ ਤੁਹਾਡਾ।
18 ਚੋਂ ਮਾਨਤਾਨ?
18 ਚ ਮਾਨਤਾਨ ਹੋ ਜਾਊ।
ਠੀਕ ਹੈ ਜੀ। ਇੱਧਰ ਸਿੰਪਲ ਅਲਾਇਆਂ ਚ ਖੜੀ ਆ।
ਇਹ ਸਿੰਪਲ ਅਲਾਏ ਖੜੀ ਹੈ, ਪੁਰਾਣੇ ਇੰਜਨ ਵਾਲੀ ਹੈ, 2200 ਸੀਸੀ ਵਾਲੀ।
ਠੀਕ ਹੈ।
ਇਹ ਜਿੱਦਾਂ 21 ਮਾਡਲ ਆ।
21 ਮਾਡਲ।
16 ਲੱਖ ਰੁਪਏ ਦੀ ਰੇਂਜ ਦੇ ਦਿਆਂਗੇ।
ਠੀਕ ਹੈ ਜੀ।
ਅੱਗੇ ਆ ਹੈਗੀ ਹੈ 23 ਮਾਡਲ ਦੀ।
23 ਮਾਡਲ।
ਇਹ ਵਾਈਟ ਕਲਰ ਦੀ ਕੈਪਟਨ ਸੀਟ ਦੇ ਵਿੱਚ। ਇਹ ਵੀ ਦੇ ਦਿਆਂਗੇ 18 ਲੱਖ ਰੁਪਏ ਤੁਹਾਨੂੰ।
ਠੀਕ ਹੈ।
ਇਹਦਾ ਜਿਹੜਾ ਵੇਰੀਐਂਟ 23 ਜਿਹੜਾ ਇਹੀ 18, ਪੌਣੇ 18, 18 ਦੇ ਵਿੱਚ ਵਿਕਦਾ।
ਠੀਕ ਹੈ ਜੀ।
ਅੱਗੇ ਆ XUV 700 ਆ, ਪੈਟਰੋਲ ਆਟੋਮੈਟਿਕ ਆਲ ਵੀਲ ਡਰਾਈਵ ਵਾਲੀ। 4x4 ਵਾਲੀ।
4x4।
ਹਾਂਜੀ, ਆਲ ਵੀਲ ਡਰਾਈਵ।
ਆਲ ਵੀਲ ਡਰਾਈਵ ਦੇ ਵਿੱਚ। ਮਾਡਲ ਹੈਗੀ ਆ 2022।
ਮਾਡਲ ਹੈਗੀ 2022।
ਡੀਜ਼ਲ, 29,000 ਚੱਲੀ।
29,000 ਚੱਲੀ ਆ, 22 ਲੱਖ ਦੀ ਰੇਂਜ ਆ, ਡਿਮਾਂਡ 21 ਲੱਖ 90 ਹਜ਼ਾਰ।
21 ਲੱਖ 90 ਹਜ਼ਾਰ, ਆਟੋਮੈਟਿਕ ਗੇਅਰ ਵਾਲੀ। ਕਰੋ ਜੀ ਚੈੱਕ।
ਹਾਂਜੀ।
ਇਹ ਵੀ ਗੱਡੀ ਬੰਬ ਆ।
ਉਰੇ ਉਰੇ ਕਰ।
ਜਾਨ ਪੂਰੀ ਆ ਭਾਜੀ ਇਹਦੇ ਹਨਾ 4x4?
ਹਾਂ, ਬਹੁਤ ਵਧੀਆ, ਅੱਛੀ ਹੈ ਗੱਡੀ।
ਡਾਊਨ ਪੇਮੈਂਟ ਇਹਦੀ?
ਇਹ ਫੌਜੀ ਬੰਦੇ ਬਹੁਤ ਲੈਂਦੇ, ਆਰਮੀ ਪਰਸਨ ਬੰਦੇ ਬਹੁਤ ਗੱਡੀ ਪਸੰਦ ਕਰਦੇ।
ਜੀ ਜੀ ਜੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਇਹਦੀ 3 ਕੁ 4 ਲੱਖ ਰੁਪਏ ਲੈ ਆਓ ਜੀ।
3 ਤੋਂ 4 ਲੱਖ। ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੇ ਵਿੱਚ, ਨੰਬਰ ਚੈੱਕ ਕਰੋ 3132। ਕੀ ਬਾਤ ਹੈ, ਦੱਸਿਓ ਵੀਰੇ।
ਵੈਸੇ ਨੰਬਰਾਂ ਦੇ ਉੱਤੇ ਸ਼ੇਅਰ ਛੱਡਦਾ ਨਹੀਂ, ਛੱਡ ਦਿਓ ਅੱਜ ਤੇ।
ਹਾਂ, ਨੰਬਰ ਬਾਈ ਹੈ ਇਹਦੇ ਤੇ ਸ਼ੇਅਰ ਖੈਰ ਨਹੀਂ ਬਣਾਉਣਾ ਆਪਾਂ।
ਨਹੀਂ ਬਣਾਉਣਾ। ਅੱਛਾ, ਇਹ ਭਾਜੀ Z8 ਹੈ। 4x2 automatic. ਇਹ 'ਚ ਜਿੱਦਾਂ ਪ੍ਰੋਜੈਕਟਰ ਲਾਈਟਸ ਦੋਨੋਂ ਚ ਐਡ ਕੀਤੀਆਂ ਹੋਈਆਂ ਭਾਜੀ। ਥੱਲੇ ਉਹ ਦੇਖ ਲਓ
ਆਹ ਦੇਖੋ, ਪ੍ਰੋਜੈਕਟਰ ਫੋਗ ਲੈਂਪ ਵੀ ਅਲੱਗ ਤੋਂ ਪਵਾਏ ਹੋਇਆ ਤੇ ਆ ਇਹਨਾਂ ਦੇ ਵਿੱਚ ਵੀ ਪ੍ਰੋਜੈਕਟਰ ਪਵਾਏ ਹੋਏ ਆ। ਚਾਨਣ ਬਹੁਤ ਜ਼ਿਆਦਾ ਨਾ ਭਾਜੀ?
ਬਹੁਤ ਵਧੀਆ ਜੀ।
ਮਾਡਲ ਕਿੱਦਾਂ ਕਿਹਾ?
ਟਾਇਰ ਵੀ ਇਹਦੇ ਚ ਭਾਜੀ ਕਸਟਮਰ ਨੇ ਆਪ ਐਡਿਟ ਕੀਤੇ, ਐਕਸਟਰਾ ਕੀਤੇ ਆ।
ਅੱਛਾ।
ਜਿੱਦਾਂ ਇਹਨੂੰ ਟਾਇਰ ਦੂਜਾ ਹੁੰਦਾ ਨਾ MRF ਦਾ, ਇਹ 'ਚ ਮੈਕਸਿਸ ਦਾ ਟਾਇਰ ਵਧੀਆ ਉਹਨਾਂ ਨੇ ਕੀਤਾ ਕੰਟੀਨੈਂਟਲ ਦੇ ਮੁਕਾਬਲੇ ਦਾ, ਆਫ ਰੋਡਰ ਟਾਇਰ।
ਜੀ, ਇਹ ਮਾਡਲ 23?
ਇਹ 24।
24 ਮਾਡਲ।
Z8 automatic.
Z8 automatic.
ਹਾਂ।
ਠੀਕ ਹੈ ਜੀ। ਚੱਲੀ?
ਚੱਲੀ ਸਾਰੀ 19 19 18 17 18,000 ਚੱਲੀ ਜੀ।
ਠੀਕ ਹੈ, ਤੇ ਫਿਰ ਰੇਟ?
ਰੇਟ ਵੀ ਜੀ 22 ਲੱਖ ਤੇ 25,000 ਰੁਪਏ ਦੇ ਦਾਂਗੇ ਕਾਰ।
22 ਲੱਖ 25,000 ਦੀ ਦੇ ਦਿਆਂਗੇ।
ਬਿਲਕੁਲ ਦੇ ਦਿਆਂਗੇ।
2.25 ਡਾਊਨ ਪੇਮੈਂਟ?
2.25 ਬਹੁਤ ਡਾਊਨ ਪੇਮੈਂਟ।
ਬਾਕੀ ਹੋ ਜਾਊਗਾ ਬਾਈ ਜੀ ਲੋਨ, ਜੇ ਤੁਹਾਡੀ ਪ੍ਰੋਫਾਈਲ ਬੈਸਟ ਆ। ਗੱਡੀ ਬਹੁਤ ਨਵੀਂ।
19 ਕੁ ਲੱਖ ਦਾ ਲੋਨ, ਗੱਡੀ ਬਹੁਤ ਨਵੀਂ ਹੈ।
19 ਕੁ ਲੱਖ ਦਾ ਹੋ ਜਾਊਗਾ। ਅੱਗੇ ਬਲੈਕ ਬਿਊਟੀ ਲਿਆਂਦੀ ਤੁਹਾਡੇ ਵਾਸਤੇ, ਅਲਕਾਜ਼ਾਰ। ਦੱਸਿਓ ਬਾਈ ਜੀ ਗੱਡੀ ਬਾਰੇ।
ਇਹ ਵੀਰ ਜੀ 2023 ਮਾਡਲ ਹੈ। ਡੀਜ਼ਲ ਦੇ ਉੱਤੇ 22 ਹੈ ਸ਼ਾਇਦ, ਦੇਖਿਓ 22 ਮਾਡਲ ਹੈ, 22 ਮਾਡਲ।
22 ਮਾਡਲ।
22 ਮਾਡਲ ਹੈ, ਨਵੰਬਰ ਦਸੰਬਰ ਦੀ ਐਂਡ ਦੀ ਹੈ।
ਜੀ।
ਕਾਰ ਬਹੁਤ ਵਧੀਆ ਹੈ, ਸਾਰੀ ਓਰੀਜਨਲ, 20,000 ਚੱਲੀ।
20,000 ਚੱਲੀ।
ਹਾਂ, ਕਾਰ ਦਿਖਾ ਦਿਓ, ਮੈਨੂਅਲ ਦੇ ਉੱਤੇ ਹੈ, ਡੀਜ਼ਲ ਦੇ ਉੱਤੇ।
ਠੀਕ ਹੈ ਜੀ।
ਡਬਲ ਸ਼ੇਡ ਦਾ ਇੰਟੀਰੀਅਰ ਹੈ, tan interior, company seat cover ਵਗੈਰਾ।
7 ਸੀਟਰ ਕਾਰ ਆ ਬਾਈ ਜੀ ਇਹ, ਕਰੋ ਚੈੱਕ।
ਅਲਕਜ਼ਾਰ।
ਅਲਕਜ਼ਾਰ ਜੀ। ਤੇ ਰੇਟ ਕੀ ਆ ਭਾਜੀ ਇਹਦਾ?
ਇਹ 14.5 ਲੱਖ ਰੁਪਏ ਭਾਜੀ ਡਿਮਾਂਡ ਹੈ ਜੀ ਇਹਦੀ।
14.5 ਡਿਮਾਂਡ ਆ, ਮਾਣ ਤਾਨ ਹੋ ਜਾਊਗਾ।
ਮਾਣ ਤਾਨ ਕਰ ਦਿਆਂਗੇ ਜੀ। ਪੈਨਾਰੋਮਿਕ ਸਨਰੂਫ ਵਾਲੀ ਹੈ।
ਠੀਕ ਹੈ ਜੀ, ਪੈਨਾਰੋਮਿਕ ਸਨਰੂਫ ਦੇ ਨਾਲ ਕੰਪਨੀ ਵਾਲੇ ਅਲਾਏ ਵਗੈਰਾ ਸਾਰੇ ਫੀਚਰ ਆ ਜਾਂਦੇ ਆ।
ਹਾਂਜੀ।
ਤੇ ਅੱਗੇ?
ਅੱਗੇ ਆ ਗਈ ਐਨ।
ਜੀ।
ਇਹ 2023 ਮਾਡਲ ਦੀ, 19,000 ਚੱਲੀ।
ਠੀਕ ਹੈ।
ਇਹ ਕਾਰ 22 ਲੱਖ ਡਿਮਾਂਡ ਆ ਭਾਜੀ।
ਜੀ।
ਆਟੋਮੈਟਿਕ ਹੈ, ਸਾਰੀ ਓਰੀਜਨਲ ਆ ਕਾਰ।
ਠੀਕ ਹੈ।
ਇਹ ਕਾਰ ਆਪਾਂ 21.25, 21.5 ਦੇ ਵਿੱਚ ਦੇ ਦਾਂਗੇ।
ਸਵਾ ਤੋਂ ਸਾਢੇ ਦੇ ਵਿੱਚ?
ਹਾਂਜੀ, 21.25 ਦੇ ਵਿੱਚ ਵਿੱਚ ਦੇ ਦਿਆਂਗੇ ਤੁਹਾਨੂੰ।
ਠੀਕ ਹੈ। ਲਓ ਜੀ, ਕਰੋ ਚੈੱਕ, ਆਟੋਮੈਟਿਕ ਗੇਅਰ ਵਾਲੀ ਗੱਡੀ ਹੈ ਬਾਈ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ। ਤੇ ਇਹ ਰੰਗ ਦੇ ਨਾਲ ਹੀ ਲਾਂਚ ਕਰੀ ਸੀ ਗੱਡੀ ਨਾ ਕੰਪਨੀ ਨੇ?
ਹਾਂ, ਕੰਪਨੀ ਨੇ।
ਇਹ ਉਹ ਗ੍ਰੀਨ ਜਿਹਾ ਕਲਰ ਬਹੁਤ ਸੋਹਣਾ, ਇਹ ਵੀ ਪਿਆਰਾ।
ਗ੍ਰੀਨ, ਓਲਿਵ ਗ੍ਰੀਨ।
ਜੀ, ਤੇ ਅੱਗੇ ਬਾਜੀ?
ਅੱਗੇ XUV ਆ ਗਈ ਜੀ, 17 model, automatic.
17 model.
Automatic diesel ਉੱਤੇ।
ਠੀਕ ਹੈ।
ਆ ਅੱਗੇ ਦਿਖਾ ਦਿਓ ਜੀ, ਉਹ ਵੀ ਫਸਟ, XUV first owner ਹੈ।
ਜੀ।
ਇਹ ਸਾਰੀਆਂ ਕਾਰਾਂ ਫਸਟ ਓਨਰ ਹੀ ਹੈ।
ਫਸਟ ਓਨਰ ਹੀ ਆ। ਇਨੋਵਾ ਵੀ ਫਸਟ ਓਨਰ ਆ?
ਨੋਵਾ ਵੀ ਫਸਟ ਓਨਰ ਹੈ, ਨੋਵਾ 50,000 ਚੱਲੀ ਹੈ।
ਠੀਕ ਹੈ ਜੀ, ਰਿਕਾਰਡ ਨਾਲ।
ਰਿਕਾਰਡ ਨਾਲ 48,000 ਚੱਲੀ। ਕਾਰ ਦਿਖਾ ਦਿਓ, ਕਾਰ ਬਹੁਤ ਵਧੀਆ।
ਵੇਰੀਐਂਟ ਕਿਹੜਾ ਇਹਦਾ?
ਵੇਰੀਐਂਟ ਹੈਗਾ Z G model ਹੈ ਜੀ।
G4।
G model ਹੈ, ਕੈਪਟਨ ਸੀਟਾਂ ਵਾਲੀ ਹੈ।
ਕਰੋ ਜੀ ਚੈੱਕ। ਤੇ ਰੇਟ ਕੀ ਇਹਦਾ?
ਕੈਪਟਨ ਸੀਟਾਂ ਵਾਲੀ 8.25 ਲੱਖ ਰੁਪਏ ਦੀ ਲੈ ਦਿਆਂਗੇ ਕਾਰ। ਡਿਮਾਂਡ 8.5 ਲੱਖ ਰੁਪਏ।
ਸਵਾ ਅੱਠ ਲੱਖ।
ਕਾਰ ਦਿਖਾ ਦਿਓ ਸਾਰੀ।
ਠੀਕ ਹੈ ਜੀ। ਲਓ ਜੀ, ਬਹੁਤ ਸੋਹਣੀ ਗੱਡੀ ਹੈ। ਅੱਗੇ ਆ ਗਈ ਬਾਈ ਜੀ ਅਮੇਜ਼ ਗੱਡੀ, ਦੱਸਿਓ ਵੀਰੇ।
ਅਮੇਜ਼ ਭਾਜੀ 2020 ਮਾਡਲ ਹੈ।
ਠੀਕ ਹੈ ਜੀ।
ਅਲੋਏ ਟਾਇਰ ਦਿਖਾ ਦਿਓ, ਸਾਰੇ ਟੌਪ ਮਾਡਲ ਦੇ ਪਏ ਹੋਏ ਆ।
ਜੀ, ਵੇਰੀਐਂਟ ਕਿਹੜਾ ਇਹਦਾ?
ਕਾਰ ਸਿਰਫ 20 22,000 ਚੱਲੀ ਹੈ, ਐਸ ਮਾਡਲ ਹੈ ਭਾਜੀ।
ਐਸ ਮਾਡਲ ਹੈ, 20 22,000 ਕਿਲੋਮੀਟਰ ਚੱਲੀ ਹੈ।
20 ਮਾਡਲ ਹੈ।
2020 ਮਾਡਲ ਹੈ, ਪੈਟਰੋਲ ਦੀ ਕਾਰ ਹੈ। ਕੰਡੀਸ਼ਨ ਚੈੱਕ ਕਰੋ ਬਾਈ, ਅੰਦਰੋਂ ਬਾਹਰੋਂ ਜਮਾ ਨਵੀਂ। ਤੇ ਰੇਟ ਕੀ ਹੈ ਭਾਜੀ?
ਰੇਟ ਵੀ ਜੀ 6 ਲੱਖ ਰੁਪਏ ਜੀ।
6 ਲੱਖ। ਇਹ ਡਿਮਾਂਡ ਆ ਕਿ ਦੇਣੀ ਇੰਨੇ ਦੀ?
ਮਤਲਬ ਡਿਮਾਂਡ ਹੀ ਆ, 5 80 90 ਦੇ ਵਿੱਚ ਵਿੱਚ ਹਾਂਜੀ।
ਹੋ ਜਾਊਗਾ। ਠੀਕ ਹੈ ਜੀ। 1.5 ਤੋਂ 2 ਲੱਖ ਡਾਊਨ ਪੇਮੈਂਟ?
ਜੀ ਭਾਜੀ।
ਤੇ ਘੱਟ ਨਾਲ ਵੀ ਸਰ ਜੂ?
ਨਹੀਂ, 1.5 ਲੱਖ ਨਾਲ ਸਰ ਜੂਗਾ।
ਠੀਕ ਹੈ ਜੀ। ਅੱਗੇ ਸਵਿਫਟ।
ਅੱਗੇ ਸਵਿਫਟ 2023 ਮਾਡਲ ਦੀ।
ਠੀਕ ਹੈ ਜੀ।
2023 ਮਾਡਲ VXI।
ਜੀ।
4 ਚਾਰ ਸਿਲੰਡਰ ਵਾਲੀ ਗੱਡੀ।
ਠੀਕ ਹੈ।
ਇਹ ਸਿਰਫ 22-23 ਹਜ਼ਾਰ ਚੱਲੀ ਕਾਰ, ਦਿਖਾ ਦਿਓ ਕਾਰ ਬਹੁਤ।
ਪੈਟਰੋਲ ਦੀ ਕਾਰ ਹੈ ਇਹ?
ਪੈਟਰੋਲ ਭਾਜੀ, VXI।
VXI petrol.
ਇਹ 19 ਤੋਂ ਬਾਅਦ, 18 19 ਤੋਂ ਬਾਅਦ ਪੈਟਰੋਲ ਨਹੀਂ ਆਈਆਂ।
ਪੈਟਰੋਲ ਹੀ ਆਈਆਂ, ਹਾਂ ਜੀ। ਕਿੰਨੇ ਰੇਟ ਕਿੰਨਾ ਕਿਹਾ?
ਰੇਟ 690।
690, ਠੀਕ ਹੈ ਜੀ। ਤੇ ਜੇ ਡੀਜ਼ਲ ਵਾਲੀ ਗੱਡੀ ਚਾਹੀਦੀ ਹੈ ਬਾਈ, ਉਹ ਵੀ ਖੜੀ ਆ ਸਿਲਵਰ ਕਲਰ ਦੇ ਵਿੱਚ, ਦੱਸੋ ਜੀ।
ਸਿਲਵਰ ਕਲਰ 'ਚ 45,000 ਚੱਲੀ, 18 ਮਾਡਲ।
18 ਮਾਡਲ, 45,000 ਚੱਲੀ।
First owner.
First owner।
ਛੋਟਾ ਨੰਬਰ VIP।
ਠੀਕ ਹੈ। ਕਿਹੜਾ ਇਹ ਵੇਰੀਐਂਟ? VDI?
VDI, ਹਾਂਜੀ ਭਾਜੀ।
VDI ਗੱਡੀ ਆ ਬਾਈ ਜੀ ਡੀਜ਼ਲ ਦੀ। ਤੇ ਭਾਜੀ, ਰੇਟ ਇਹਦਾ?
ਇਹਦਾ ਵੀਰ ਜੀ ਰੇਟ ਹੈਗਾ ਜੀ 6 ਲੱਖ ਰੁਪਈਆ ਜੀ।
6 ਲੱਖ।
ਤੇ 10,000 ਦਾ ਮਾਨਤਾਨ ਕਰਾ ਦਿਆਂਗੇ। ਟਾਇਰ ਨਵੇਂ ਆ ਬਿਲਕੁਲ ਸੀਏਟ ਦੇ।
ਟਾਇਰ ਨਵੇਂ, ਜਮਾ ਨਵੇਂ ਆ ਬਾਈ ਟਾਇਰ।
ਨਵੇਂ।
ਟਾਇਰਾਂ ਤੇ ਝਾਤੀ ਮਰਾ ਦੀ ਮਨੇ। ਤੇ 590 ਦੀ ਕਹਿ ਦਈਏ?
ਹਾਂਜੀ।
ਠੀਕ ਹੈ ਜੀ।
ਅੱਗੇ ਵੀਰ ਜੀ ਆਹ ਦਿਖਾ ਦਿਓ Honda city.
Honda city.
Honda city diesel 'ਚ, ਫਸਟ ਓਨਰ, 80,000 ਰੁਪਏ ਦਾ ਰਿਕਾਰਡ ਚੱਲੀ।
ਠੀਕ ਹੈ।
ਛੋਟਾ ਨੰਬਰ VIP paid number ਲੱਗਾ ਹੋਇਆ। ਇਹ 4.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
4.5 ਲੱਖ ਦੀ ਡੀਜ਼ਲ ਕਾਰ।
ਡੀਜ਼ਲ ਕਾਰ।
ਲਓ ਜੀ, ਕਰੋ ਚੈੱਕ, ਕੰਡੀਸ਼ਨ ਸਾਫ ਸੁਥਰੀ ਹੈ ਬਾਈ ਹੋਂਡਾ ਸਿਟੀ ਦੇ। ਬਹੁਤ ਸਾਰੇ ਬੰਦੇ ਹੋਂਡਾ ਸਿਟੀ ਨੂੰ ਬਹੁਤ ਪਿਆਰ ਕਰਦੇ ਆ।
ਬਹੁਤ ਪਿਆਰ ਕਰਦੇ।
ਤੇ ਐਵਰੇਜ ਵੀ ਚੰਗੀ ਹੈ ਬਾਕੀ ਗੱਡੀ।
ਐਵਰੇਜ ਬਹੁਤ, ਐਵਰੇਜ ਬਹੁਤ। ਇਹ ਤੇ 4 ਲੱਖ ਲੋਨ ਕਰਾ ਦਾਂਗੇ। 50,000 ਲਿਆਓ, ਲੋਨ ਕਰਾ ਦਾਂਗੇ।
50,000 ਰੁਪਏ ਦੇ ਵਿੱਚ ਬਾਈ ਤੁਹਾਨੂੰ ਹੋਂਡਾ ਸਿਟੀ ਡੀਜ਼ਲ ਦੇ ਮਾਲਕ ਬਣਾ ਦੇਣਾ ਅੱਜ।
ਅੱਗੇ ਵੈਨਿਊ ਡੀਜ਼ਲ ਹੈ।
Venue diesel.
19 model ਹੈ। ਇਹ ਵੀ ਕਾਰ ਚੰਗੀ, 50,000 ਚੱਲੀ।
50,000 ਚੱਲੀ।
ਅੱਗੇ ਅੱਗੇ ਇਹਦਾ ਰੇਟ 7.5 ਲੱਖ ਰੁਪਏ ਜੀ।
ਰੇਟ? 7.5 ਲੱਖ ਦੀ।
ਅੱਗੇ ਆ ਫਰੋਂਕਸ ਹੈਗੀ ਹੈ 23 ਮਾਡਲ ਦੀ।
ਠੀਕ ਹੈ ਜੀ।
ਇਹ ਆਟੋਮੈਟਿਕ ਹੈ। ਇਹ 2000 ਚੱਲੀ ਹੈ।
ਸਿਰਫ 2000 ਚੱਲੀ।
ਸਿਰਫ 2000 ਚੱਲੀ ਹੈ। ਇਹ ਵੀ 9.25 ਦੀ ਹੈ।
ਠੀਕ ਹੈ ਜੀ। ਤੇ ਅੱਗੇ ਕੀਆ ਸੈਲਟੋਸ।
ਕੀਆ ਸੈਲਟੋਸ।
ਜੀ।
ਸੈਲਟੋਸ ਦਿਖਾ ਦਿਓ। ਇਹ ਨੰਬਰ ਪੇਡ ਹੈ, ਛੋਟਾ ਨੰਬਰ ਆ। ਇਹ ਹੈਗੀ ਸਟਾਰਟਿੰਗ ਮਾਡਲ ਹੈ, ਪਰ ਟੌਪ ਮਾਡਲ ਦੇ ਵਿੱਚ ਕਨਵਰਟ ਕੀਤੀ ਹੋਈ ਬੰਦੇ ਨੇ।
ਠੀਕ ਹੈ ਜੀ।
ਸਾਰੀ ਕ੍ਰੋਮ ਸੈਟਿੰਗ, ਇਹ ਉਹ ਅੰਦਰ।
ਇਹ 20 ਮਾਡਲ ਹੈ, 20?
ਹਾਂਜੀ, ਕਾਰ ਐਪਲ ਕਾਰ ਪਲੇ ਵਗੈਰਾ ਹਰ ਚੀਜ਼ ਲੱਗੀ ਹੋਈ ਹੈ।
ਠੀਕ ਹੈ, 2020 ਮਾਡਲ।
21 ਮਾਡਲ।
21 ਮਾਡਲ।
21 ਮਾਡਲ ਹੈ, 35,000 ਚੱਲੀ ਹੈ।
35,000 ਚੱਲੀ, ਕਰੋ ਜੀ ਚੈੱਕ।
ਕਾਰ ਦਿਖਾ ਦਿਓ, ਬਹੁਤ ਸੋਹਣੀ।
ਬੇਸ ਮਾਡਲ ਤੋਂ ਟੌਪ ਮਾਡਲ ਚ ਕਨਵਰਟ ਹੋਈ ਹੋਈ ਹੈ।
ਕਨਵਰਟ ਹੋਈ ਹੋਈ ਹੈ, ਸਾਰੀ ਓਰੀਜਨਲ।
ਠੀਕ ਹੈ ਜੀ। ਤੇ ਰੇਟ?
ਰੇਟ ਵੀਰ ਜੀ ਇਹਦਾ 11 ਲੱਖ ਰੁਪਏ ਜੀ।
11 ਲੱਖ।
ਮਾਨ ਕਰ ਦਿਆਂਗੇ 10-15 ਹਜ਼ਾਰ ਦਾ ਜੋ ਵੀ ਹੋਇਆ।
11 ਲੱਖ ਚੋਂ ਮਾਣ ਤਾਨ ਹੋ ਜਾਊਗਾ, 1.5-2 ਲੱਖ ਰੁਪਏ ਡਾਊਨ ਪੇਮੈਂਟ।
ਹਾਂਜੀ, ਅੱਗੇ ਆ ਕਰੇਟਾ ਆ ਗਈ ਡੀਜ਼ਲ ਤੇ 17 ਮਾਡਲ, 50,000 ਚੱਲੀ, ਦੂਜੇ ਨਾਂ ਦੀ।
ਠੀਕ ਹੈ।
ਇਹ ਵੀ ਕਾਰ ਵਧੀਆ, ਇਹ ਕਾਰ 8 ਲੱਖ ਰੁਪਏ ਦੀ ਹੈ।
8 ਲੱਖ ਦੀ ਡੀਜ਼ਲ?
ਡੀਜ਼ਲ ਉੱਤੇ।
ਠੀਕ ਜੀ। XUV 500 silver colour ਦੇ ਵਿੱਚ, ਦੱਸਿਓ ਜੀ।
ਵੀਰ ਜੀ, ਇਹ 15 ਮਾਡਲ ਹੈ, ਫਸਟ ਓਨਰ ਕਾਰ ਹੈ, 60-65 ਹਜ਼ਾਰ ਚੱਲੀ।
ਠੀਕ ਹੈ ਜੀ।
ਅਲੋਏ ਟਾਇਰ ਚੈੱਕ ਕਰਾ ਦਿਓ, W6 ਦੇ ਵਿੱਚ ਹੈ।
ਠੀਕ ਹੈ।
ਹੁਸ਼ਿਆਰਪੁਰ ਦਾ local number, first owner.
First owner ਗੱਡੀ, ਐਕਸਟਰਾ ਲਾਈਟ
ਤੁਹਾਨੂੰ ਜਿਹੜੀ ਵੀ ਕਾਰ ਦਵਾਂਗੇ ਨਾ, ਉਹ ਜੈਨੂਅਨ ਨੰਬਰ ਦੀ ਦਵਾਂਗੇ। ਕੋਈ ਕੱਟ ਨੰਬਰ ਨਹੀਂ ਹੋਊਗਾ, ਕੋਈ ਦਿੱਲੀ ਨਹੀਂ ਹੋਊਗਾ, ਕੋਈ ਕਿਤੇ ਦਾ ਨਹੀਂ ਹੋਊਗਾ।
ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ।
ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ, ਗੱਡੀਆਂ ਬਹੁਤ ਨਵੀਆਂ ਔਰ ਬਹੁਤ ਸਾਫ਼ ਸੁਥਰੀਆਂ।
ਕਰੋ ਚੈੱਕ। ਤੇ ਭਾਜੀ ਦਾ ਰੇਟ ਕੀ ਹੈ ਫਿਰ W ਦਾ?
ਇਹਦਾ ਵੀਰ ਜੀ ਰੇਟ ਦੀ ਡਿਮਾਂਡ 6.5 ਆ, ਪਰ ਆਪਾਂ 6 25, 10 15 20 25 ਦੇ ਵਿੱਚ।
ਠੀਕ ਹੈ।
6 6.25 ਦੇ ਵਿੱਚ ਤੁਹਾਨੂੰ ਗੱਡੀ ਦੇ
6 ਤੋਂ 6.25 ਦੇ ਵਿੱਚ ਗੱਡੀ ਮਿਲ ਜੂ ਬਾਈ ਜੀ। ਲੱਖ 2 ਲੱਖ ਰੁਪਏ ਡਾਊਨ ਪੇ, 1.5 ਲੱਖ 2 ਲੱਖ ਰੁਪਏ ਡਾਊਨ ਲੱਖ।
ਲੱਖ ਹੀ ਦਿਓ ਭਾਵੇਂ। 5 ਲੱਖ ਦਾ ਲੋਨ ਕਰਾ ਦੇ 5।
ਬਾਕੀ ਹੋ ਜੂਗਾ ਲੋਨ ਬਾਈ ਜੀ। ਇੰਨੀਆਂ ਵੀ ਗੱਡੀਆਂ ਦੇਖੀਆਂ, ਇਹਨਾਂ 'ਚ ਕੋਈ ਵੀ ਗੱਡੀ ਲੈਣੀ ਆ ਤਾਂ ਬਾਈ ਹੁਣਾਂ ਦੇ ਨੰਬਰ ਚੱਲਦੇ ਨੇ, ਉਹਨਾਂ ਤੇ ਕਾਲ ਕਰਕੇ ਪੂਰੀ ਜ਼ੀਰੋ ਡਿਟੇਲ ਲੈਣੀ ਉਹ ਵੀ ਮਿਲ ਜੂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ। ਇਹਨਾਂ ਗੱਡੀਆਂ ਤੋਂ ਇਲਾਵਾ ਵੀ ਹੋਰ ਕੋਈ ਗੱਡੀ ਦੀ ਡਿਮਾਂਡ ਆ ਤਾਂ ਉਹ ਵੀ ਪੂਰੀ ਹੋ ਜੂ, ਠੀਕ ਹੈ ਨਾ ਬਾਈ?
ਹੋ ਜਾਏਗੀ ਜੀ, ਬਿਲਕੁਲ ਹੋ ਜਾਏਗੀ।
ਤੇ ਆਜੋ ਫਿਰ Jalandhar car, jalandhar ਸ਼ਹਿਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।